ਕਈਆਂ ਦੇ ਮਨਾਂ 'ਚ ਇਹ ਪ੍ਰਭਾਵ ਆਉਂਦਾ ਹੈ ਕਿ ਬਈ ਲੱਖਾ ਭੜਕਾਉਂਦਾ ਹੈ, ਇਹ ਚੀਜ਼ਾਂ, ਜਾਂ ਲੱਖੇ ਦਾ ਜੋ ਪਾਸਟ ਹੈ, ਲੱਖੇ ਦਾ ਜੋ ਬੈਕਗਰਾਉਂਡ ਹੈ, ਉਹ ਗੈਂਗਸਟਰ ਰਿਹਾ ਹੈ ਤੇ ਨਹੀਂ ਵਿਸ਼ਵਾਸ ਕਰਦੇ ਜ਼ਿਆਦਾ ਸ਼ਹਿਰੀ ਲੋਕ ਤੁਹਾਡੇ ਤੇ। ਇਹ ਤੁਸੀਂ ਮਤਲਬ ਐਨਾਲਿਸਿਸ ਕੀਤਾ, ਵਿਸ਼ਲੇਸ਼ਣ?
ਸਭ ਤੋਂ ਜ਼ਿਆਦਾ ਨਿਰਾਸ਼ਤਾ ਲੋਕਾਂ ਦੇ ਵਿੱਚ ਮਨਾਂ 'ਚ ਝਾੜੂ ਵਾਲਿਆਂ ਨੇ ਪਾਈ। ਬਹੁਤ ਵੱਡੇ ਵੱਡੇ ਵਾਅਦੇ ਹੋਏ। ਹੈਰਾਨੀ ਦੀ ਗੱਲ ਆ, ਇਸ ਵੇਲੇ ਚਾਰ ਚੁਫੇਰੋਂ ਪੰਜਾਬ ਐ ਅੱਗ ਵਾਂਗੂ ਫਾਲੇ ਵਾਂਗੂ ਤਪਿਆ ਪਿਆ, ਪਰ ਹੈਰਾਨੀ ਦੀ ਗੱਲ ਦੇਖੋ ਵੀ ਇਹਨਾਂ ਅਲਾਮਤਾਂ ਤੋਂ, ਇਹਨਾਂ ਬਿਮਾਰੀਆਂ ਤੋਂ ਖਹਿੜਾ ਛੁਡਾਉਣ ਦੀ ਬਜਾਏ ਪੰਜਾਬ ਦਾ ਕਿੱਕਲੀਆਂ ਸੁਣਾਈਆਂ ਜਾ ਰਹੀਆਂ, ਚੁਟਕਲੇ ਸੁਣਾਏ ਜਾ ਰਹੇ ਆ, ਕਹਾਣੀਆਂ ਸੁਣਾਈਆਂ ਜਾ ਰਹੀਆਂ ਨੇ, ਗੱਪ ਮਾਰੇ ਜਾ ਰਹੇ ਆ।
ਜਿੰਨਾ ਵਾਅਦਿਆਂ ਦੇ ਨਾਲ ਆਮ ਆਦਮੀ ਪਾਰਟੀ ਨਹੀਂ ਪੂਰੇ ਹੋ ਸਕੇ, ਕਿ ਉਹ ਜਿਹੜੀ ਨਾਰਾਜ਼ਗੀ ਹੈ, ਉਹ ਗਿਲੇ ਨੇ, ਉਹ ਤੁਹਾਡੇ ਹੱਕ 'ਚ ਭੁਗਤਣਗੇ ਲੋਕ? ਇਹ ਕਹਿੰਦੇ ਹੋ ਕਿ ਅਕਾਲੀ ਦਲ ਤੇ ਕਾਂਗਰਸ ਦਾ ਸਮਝੌਤਾ ਹੋ ਚੁੱਕਾ ਹੈ ਇਸ ਸੀਟ ਤੇ, ਬਠਿੰਡਾ ਤੇ, ਮਤਲਬ ਕਿਸ ਬਿਨਾ ਤੇ?
ਜਾਂ ਰਾਜੇ ਵੜਿੰਗ ਦੀ Setting ਜਿਹੜੀ ਸੁਖਬੀਰ ਬਾਦਲ ਨਾਲ ਹੋਈ ਆ, ਇਹਨਾਂ ਨੇ 3 ਸਰਵੇ ਕਰਾਏ।
ਹੂੰ ਹੂੰ
ਤਿੰਨਾਂ ਸਰਵਿਆਂ ਦੇ ਵਿੱਚ ਇਹਨਾਂ ਨੇ ਦੇਖਿਆ ਵੀ ਜੇ ਰਾਜੇ ਵੜਿੰਗ ਦੇ ਘਰੋਂ ਬੀਬਾ ਅੰਮ੍ਰਿਤਾ ਵੜਿੰਗ ਜਾਂ ਰਾਜਾ ਵੜਿੰਗ ਖੁਦ ਚੋਣ ਲੜਦੇ ਆ ਤਾਂ ਨੁਕਸਾਨ ਹੋਊਗਾ ਬੀਬਾ ਹਰਸਿਮਰਤ।
ਹੂੰ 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 ਸੋਸ਼ਲ ਮੀਡੀਆ ਤੇ ਕਈ ਇਹ ਵੀ ਇਲਜ਼ਾਮ ਲਗਾਉਂਦੇ ਨੇ ਕਿ lakha sidhana ਵੀ ਜਿੱਤਣ ਨਹੀਂ, ਵੋਟ ਖਰਾਬ ਕਰਨ ਆਏ ਨੇ, ਅਕਾਲੀ ਦਲ ਨੂੰ ਜਿਤਾਉਣ ਆਏ ਨੇ, ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਆਏ ਨੇ। ਤੁਹਾਡੇ ਤੇ ਵੀ Setting ਦੇ ਇਲਜ਼ਾਮ ਲੱਗਦੇ ਨੇ ਸੋਸ਼ਲ ਮੀਡੀਆ ਤੇ ਮੈਂ ਗੱਲ ਕਰਾਂ।
ਮੇਰੀ ਕਿਤੇ ਨਾ ਕਿਤੇ ਤਾਂ Setting ਕਰ ਦਿੰਦੇ ਆ ਕਿ ਭਗਵੰਤ ਮਾਨ ਨਾਲ Setting ਹੈ ਇਹਦੀ।
ਹੂੰ ਹੂੰ ਹੂੰ
ਭਗਵੰਤ ਮਾਨ ਨੇ ਮੇਰੇ ਪਰਚੇ ਪੁਰਾਣੇ ਖੋਲ੍ਹ ਤੇ ਨਵਾਂ ਪਰਚਾ ਮੇਰੇ ਤੇ ਚਿੱਟਾ ਵੇਚਣ ਦਾ ਪਾਤਾ ਹਰੀਕੇ ਪੱਤਰ, ਭਾਨਾ ਕੁੱਟ ਕੇ ਚੈਨੀ ਖੋਹਣ ਦੇ ਫਰੋਤੀਆਂ ਦੇ ਪਰਚੇ ਪਾਤੇ।
ਹੂੰ ਹੂੰ ਹੂੰ
ਸਾਡੀਆਂ ਸੈਟਿੰਗਾਂ ਹੁਣ ਸਾਡੇ ਪਰਚੇ ਖੋਲ੍ਹਣ ਇਹ।
ਪਰ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਅਸੀਂ ਵੀ ਸ਼ਾਇਦ ਤੁਹਾਡੀ ਤਸਵੀਰ ਦੇਖੀ ਸੀ ਭਗਵੰਤ ਮਾਨ ਦੇ ਨਾਲ, ਤੁਸੀਂ ਮੁਲਾਕਾਤ ਦੇ ਲਈ ਗਏ ਸੀ ਚੰਡੀਗੜ੍ਹ।
ਮੈਂ ਤਾਂ ਕੈਪਟਨ ਨੂੰ ਵੀ ਮਿਲਿਆ, ਮੈਂ ਚੰਨੀ ਨੂੰ ਵੀ ਮਿਲਿਆ, ਮੁੱਖ ਮੰਤਰੀ ਹੁੰਦੇ ਸੀ, ਮੈਂ ਭਗਵੰਤ ਨੂੰ ਵੀ ਮਿਲਿਆ।
ਤੇ ਹੁਣ ਤੱਕ ਦਾ ਸਭ ਤੋਂ ਵਧੀਆ ਮੁੱਖ ਮੰਤਰੀ ਤੁਹਾਨੂੰ ਕਿਹੜਾ ਲੱਗਾ?
ਕੋਈ ਵੀ ਨਹੀਂ, ਸਾਰੇ ਨਖਿੱਧ ਨਿਕੰਮੇ ਆ।
ਕੋਈ Setting ਨਹੀਂ, ਪਰ ਕਦੀ ਕੋਈ ਆਫਰ ਆਉਂਦੇ ਨੇ ਇਸ ਤਰ੍ਹਾਂ ਦੇ ਫਿਰ ਤੋਂ
ਆਫਰ ਕਾਂਗਰਸ ਵੱਲੋਂ ਵੀ ਆਇਆ, ਆਫਰ ਝਾੜੂ ਵਾਲਿਆਂ ਵੱਲੋਂ ਵੀ ਆਇਆ।
ਜੁਆਇਨ ਕਰਨ ਦੇ ਲਈ ਜਾਂ Setting ਦੇ ਲਈ?
ਹਾਂ, ਨਾ ਨਾ, ਜੇ ਤੁਸੀਂ ਸਾਡੇ ਵੱਲੋਂ ਆਇਆ ਟਿਕਟ ਦੇ ਦਿੰਦੇ ਆ, ਚੋਣ ਲੜ ਲਓ।
ਆਮ ਆਦਮੀ ਪਾਰਟੀ ਨੇ ਕਿਹਾ ਬਠਿੰਡੇ ਤੋਂ।
ਬਿਲਕੁਲ ਹਾਂ, ਇਹ ਵੋਟਾਂ ਤੋਂ ਪਹਿਲਾਂ 2 ਮਹੀਨੇ।
ਕਦੋਂ ਇਹ ਗੱਲ ਹੋਈ ਸੀ? ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸਾਲ 2022 ਚ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹਵਾ ਚੱਲੀ, 92 ਸੀਟਾਂ ਜਿੱਤੀਆਂ, ਮੌੜ ਸੀਟ ਵੀ ਆਮ ਆਦਮੀ ਪਾਰਟੀ ਨੇ ਜਿੱਤੀ, ਪਰ ਇੱਕ ਸ਼ਖਸ ਦੀ ਹਾਰ ਦੇ ਵੀ ਚਰਚੇ ਹੋਏ ਜੋ ਦੂਜੇ ਨੰਬਰ ਤੇ ਰਿਹਾ, ਉਹਨੇ lakha sidhana. ਚਰਚੇ ਇਸ ਲਈ ਹੋਏ ਕਿਉਂਕਿ lakha sidhana ਨੂੰ ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਦੇ ਨਾਲੋਂ ਵੀ ਵੱਧ ਵੋਟ ਪਏ। ਤੇ ਹੁਣ 2024 ਦੇ ਮੈਦਾਨ 'ਚ lakha sidhana ਇੱਕ ਵਾਰ ਮੁੜ ਤੋਂ ਨਿਤਰੇ ਨੇ ਬਠਿੰਡਾ ਤੋਂ। ਇਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ। ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ ਹੈ ਤੇ ਹੋਰ ਕਿਵੇਂ ਦੇਖਦੇ ਨੇ ਇਸ ਮੁਕਾਬਲੇ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ।
ਸ਼ੁਕਰੀਆ ਭੈਣੇ।
ਕਿਵੇਂ ਦਾ ਚੱਲ ਰਿਹਾ ਪ੍ਰਚਾਰ?
ਪ੍ਰਚਾਰ ਪੂਰਾ ਸਿਖਰਾਂ ਤੇ ਆ, ਮਾਹੌਲ ਬਹੁਤ ਵਧੀਆ, ਹੰਗਾਰਾ ਬਹੁਤ ਵਧੀਆ, ਲੋਕਾਂ ਨੇ ਸਾਰੇ ਦੇਖ ਲਏ, ਕਾਂਗਰਸੀ, ਬਾਦਲ, ਬੀਜੇਪੀ, ਝਾੜੂ ਵਾਲੇ, ਸਭ ਤੋਂ ਜ਼ਿਆਦਾ ਨਿਰਾਸ਼ਤਾ ਲੋਕਾਂ ਦੇ ਵਿੱਚ ਮਨਾਂ 'ਚ ਝਾੜੂ ਵਾਲਿਆਂ ਨੇ ਪਾਈ।
ਹੂੰ ਹੂੰ ਹੂੰ
ਬਹੁਤ ਵੱਡੇ ਵੱਡੇ ਵਾਅਦੇ ਹੋਏ। ਹੈਰਾਨੀ ਦੀ ਗੱਲ ਆ, ਇਸ ਵੇਲੇ ਚਾਰ ਚੁਫੇਰੋਂ ਪੰਜਾਬ ਐਂ ਅੱਗ ਵਾਂਗੂ ਫਾਲੇ ਵਾਂਗੂ ਤਪਿਆ ਪਿਆ, ਚਾਰ ਚੁਫੇਰੋਂ ਬੁਰਾ ਹਾਲ ਆ, ਚਿੱਟੇ ਨਾਲ ਜਵਾਨੀ ਮਰੀ ਜਾਂਦੀ ਹੈ, ਪ੍ਰਵਾਸ ਹੋਈ ਜਾਂਦਾ, ਸਾਡੇ 200-250 ਮੁੰਡਾ ਰੋਜ਼ ਜਹਾਜ਼ ਚੜ੍ਹ ਜਾਂਦਾ ਬਾਹਰ ਨੂੰ, ਪਾਣੀ ਸਾਡੇ ਡੂੰਘੇ ਹੋ ਚੱਲੇ, ਦਰਿਆਵਾਂ ਦੇ ਪਾਣੀ ਜ਼ਹਿਰੀਲੇ ਹੋ ਚੱਲੇ, ਕੈਂਸਰ ਨਾਲ ਅਸੀਂ ਮਰੀ ਜਾਂਦੇ ਹਾਂ, ਵਾਤਾਵਰਨ ਸਾਡਾ ਦੂਸ਼ਿਤ ਹੋ ਚੁੱਕਿਆ।
ਹੂੰ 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 ਹੂੰ
ਜਾਣੇ ਕਿਹੜੀ ਕਿਹੜੀ ਸਮੱਸਿਆ ਜਾਂ ਕਿਹੜੀ ਕਿਹੜੀ ਬਲਾ ਜਾਂ ਬਿਮਾਰੀ ਹੈ ਜਿਹੜੀ ਪੰਜਾਬ ਨੂੰ ਚੁੰਬੜੀ ਨਹੀਂ।
ਹੂੰ
ਪਰ ਹੈਰਾਨੀ ਦੀ ਗੱਲ ਦੇਖੋ ਵੀ ਇਹਨਾਂ ਅਲਾਮਤਾਂ ਤੋਂ, ਇਹਨਾਂ ਬਿਮਾਰੀਆਂ ਤੋਂ ਖਹਿੜਾ ਛੁਡਾਉਣ ਦੀ ਬਜਾਏ ਪੰਜਾਬ ਦਾ ਕਿੱਕਲੀਆਂ ਸੁਣਾਈਆਂ ਜਾ ਰਹੀਆਂ, ਚੁਟਕਲੇ ਸੁਣਾਏ ਜਾ ਰਹੇ ਆ, ਕਹਾਣੀਆਂ ਸੁਣਾਈਆਂ ਜਾ ਰਹੀਆਂ ਨੇ, ਗੱਪ ਮਾਰੇ ਜਾ ਰਹੇ ਆ। ਇਸ ਵੇਲੇ ਜਿੰਨੀ ਵੀ ਸਿਆਸਤ ਹੋ ਰਹੀ ਹੈ, ਦੂਸ਼ਣਬਾਜ਼ੀ ਅਲੱਗ ਹੋ ਰਹੀ ਹੈ।
ਹੂੰ
ਬਾਦਲ ਕਹਿੰਦੇ ਕਾਂਗਰਸ ਮਾੜੀ ਹੈ, ਕਾਂਗਰਸ ਕਹਿੰਦੇ ਝਾੜੂ ਮਾੜਾ, ਝਾੜੂ ਕਹਿੰਦੇ ਸਾਰੇ ਹੀ ਮਾੜੇ ਆ, ਇੱਥੇ ਨਿੰਦੀ ਜਾਂਦੇ ਆ, ਉੱਥੇ ਇਕੱਠੇ ਆ, ਇੱਥੇ ਬਾਦਲ ਕਹਿੰਦੇ ਬੀਜੇਪੀ ਮਾੜੀ ਹੈ, ਅੰਦਰੋਂ ਗੱਠਜੋੜ ਆ।
ਹੂੰ ਸੋ ਤੁਸੀਂ ਕਹਿ ਰਹੇ ਹੋ ਲੋਕਾਂ ਦਾ ਗੁੱਸਾ ਜਿਹੜਾ ਹੈ ਉਹ ਕੀ ਤੁਹਾਡੇ ਹੱਕ 'ਚ ਭੁਗਤੂਗਾ? ਤੁਹਾਨੂੰ ਲੱਗਦਾ ਕਿ ਵਾਅਦੇ ਪੂਰੇ ਨਹੀਂ ਹੁੰਦੇ, ਐਂਟੀ ਇਨਕੰਬੈਂਸੀ ਫੈਕਟਰ ਹੈ ਜੋ ਜਿੰਨਾ ਵਾਅਦਿਆਂ ਦੇ ਨਾਲ ਆਮ ਆਦਮੀ ਪਾਰਟੀ ਨਹੀਂ ਪੂਰੇ ਹੋ ਸਕੇ, ਕਿ ਉਹ ਜਿਹੜੀ ਨਾਰਾਜ਼ਗੀ ਹੈ, ਉਹ ਗਿਲੇ ਨੇ, ਉਹ ਤੁਹਾਡੇ ਹੱਕ 'ਚ ਭੁਗਤਣਗੇ ਲੋਕ?
ਮੈਂ ਇਹ ਕਹਿਣਾ ਨਾ ਵੀ ਲੋਕਾਂ ਦੇ ਮੁੱਦੇ ਕਿੱਥੇ ਗਏ, ਕਿਹੜੇ ਲੀਡਰ ਦੇ ਮੂੰਹੋਂ?
ਹੂੰ
ਮੈਂ ਬਠਿੰਡਾ ਚੋਣ ਲੜ ਰਿਹਾ, ਮੈਂ ਨਹੀਂ ਸੁਣੀ ਕਿਸੇ ਪਿੰਡ 'ਚ ਬੀਬਾ ਹਰਸਿਮਰਤ ਪ੍ਰਚਾਰ ਕਰਕੇ ਗਈ ਹੋਵੇ ਚਿੱਟੇ ਦੇ ਖਿਲਾਫ, ਬੋਲੀ ਵੀ ਹੋਵੇ, ਸ਼ਬਦ ਵੀ ਕੱਢਿਆ ਹੋਵੇ।
ਹੂੰ
ਮੈਂ ਨਹੀਂ ਸੁਣਿਆ ਭਗਵੰਤ ਮਾਨ ਨੇ ਚਿੱਟੇ ਦੀ ਗੱਲ ਕੀਤੀ ਹੋਵੇ। ਮੈਂ ਨਹੀਂ ਸੁਣਿਆ ਇੱਥੋਂ ਖੁੱਡੀਆਂ ਸਾਹਿਬ ਨੇ, ਜੀਤਵਿੰਦਰ ਸਿੱਧੂ ਹੈ ਜਾਂ ਰਾਜਾ ਵੜਿੰਗ, ਜਿਹੜੇ ਵੀ ਲੀਡਰ ਨੇ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ। ਕਾਰਨ ਕਿ ਜੇ ਲੋਕਾਂ 'ਚ ਗੱਲ ਕੀਤੀ, ਲੋਕਾਂ ਦੇ ਦਿਮਾਗ 'ਚ ਗੱਲ ਤਾਜ਼ੀ ਹੋ ਗਈ, ਲੋਕਾਂ ਨੇ ਸਵਾਲ ਕਰਨਾ ਘੇਰ ਕੇ ਵੀ ਤੁਹਾਡੀ ਸਰਕਾਰ ਰਹੀ, 10 ਸਾਲ ਬਾਹਰ ਰਹਿ ਗਏ, ਕਾਂਗਰਸੀ ਰਹਿ ਗਏ, ਝਾੜੂ ਵਾਲੇ ਆ ਗਏ, ਰੋਕਿਆ ਕਿਉਂ ਨਹੀਂ?
ਹੂੰ
ਬੇਅਦਬੀਆਂ ਦਾ ਕਿੱਡਾ ਅਹਿਮ ਮੁੱਦਾ, ਦੋ ਵਾਰੀ ਸਰਕਾਰ ਉਹ 'ਤੇ ਬਣ ਗਈ। ਪਹਿਲਾਂ ਕੈਪਟਨ ਨੇ ਕਿਹਾ ਇਨਸਾਫ ਮਿਲੂਗਾ, ਫਿਰ ਕੇਜਰੀਵਾਲ ਕਹਿੰਦਾ ਰਿਹਾ 24 ਘੰਟੇ ਇਨਸਾਫ ਦੇਵਾਂਗੇ, ਉਹ ਵੀ ਇਨਸਾਫ ਨਹੀਂ ਮਿਲਿਆ।
ਹੂੰ
ਜਿਹੜੇ ਉਹ ਮੁੱਦੇ ਕਿੱਥੇ ਨੇ? ਉਹ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਸਾਰੇ ਕਰਦੇ ਨੇ। ਆ ਬਾਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ, ਪਰ ਮੁੱਦੇ ਕਿਹੜੇ ਲੈ ਕੇ ਤੁਰੇ ਨੇ ਉਹ ਤਾਂ ਲੋਕਾਂ ਨੂੰ ਲਿਆ ਕੇ ਰੱਖੋ ਨਾ, ਦੱਸੋ ਨਾ।
ਹੂੰ ਬਿਲਕੁਲ, ਤੁਸੀਂ ਕਹਿ ਰਹੇ ਹੋ ਤੁਸੀਂ ਮੁੱਦਿਆਂ ਤੇ ਚੋਣ ਲੜ ਰਹੇ ਹੋ। ਅੱਛਾ, ਇੱਕ ਨਾ ਸਵਾਲ ਕਿ ਚੋਣ ਲੜਨ ਤੇ ਪੈਸਾ ਵੀ ਬੜਾ ਲੱਗਦਾ ਹੈ, ਸੋ ਤੁਸੀਂ ਕਿਵੇਂ ਮਤਲਬ ਪ੍ਰਚਾਰ ਦੇ ਲਈ ਕਿਵੇਂ ਤੁਹਾਡਾ ਹੋ ਰਿਹਾ ਗੁਜ਼ਾਰਾ?
ਸਾਡਾ ਤਾਂ ਭੈਣ ਮਿਲ ਗਏ, ਸਾਡੇ ਕੋਲ ਤਾਂ ਦੇਖੋ ਹੈ ਨਹੀਂ ਇੰਨੇ ਪੈਸੇ।
ਹੂੰ
ਸਾਡਾ ਤਾਂ ਐਂ ਲੈ ਲਓ ਵੀ ਇਹਨਾਂ ਕੋਲ ਤਾਂ 100-100 ਗੱਡੀ ਦਾ ਕਾਫਲਾ ਚੱਲਦਾ।
ਹੂੰ
ਅੱਜ ਤਾਂ ਗੱਡੀਆਂ ਵੀ ਦੋ ਤਿੰਨ ਹੀ ਆ ਸਾਡੇ ਕੋਲ ਤਾਂ, ਉਹ ਵੀ ਯਾਰ ਮਿੱਤਰ ਲੈ ਆਉਂਦੇ ਆ ਦੋ ਗੱਡੀਆਂ ਨਾਲ। ਇਹਨਾਂ ਕੋਲੇ ਪੋਸਟਰ ਲਾਉਣ ਨੂੰ ਲੱਖਾਂ ਕਰੋੜਾਂ ਰੁਪਈਏ, ਫਲੈਕਸਾਂ, ਪੋਸਟਰ, ਝੰਡੇ।
ਹੂੰ
ਸਾਡੇ ਕੋਲ ਤਾਂ ਉਹ ਵੀ ਨਹੀਂ ਲਾਏ ਗਏ ਪਿੰਡਾਂ 'ਚ। 650 ਪਿੰਡ ਆ ਪੰਜਾਬ ਦਾ, ਜੇ ਲਾਉਣ ਬਹਿੰਦੇ 50 ਲੱਖ ਦੇ ਦਾ ਪੋਸਟਰ ਝੰਡੇ ਲੱਗ ਜਾਂਦੇ, ਤੇਲ ਹੀ ਨਹੀਂ ਪੂਰਾ ਹੋਣਾ ਸਾਡੇ ਕੋਲ ਤਾਂ। ਥੋੜੇ ਮੋਟੇ ਜਿੰਨੇ ਸੀਗੇ ਉਹ ਲੋਕਾਂ ਨੇ ਆਪ ਹੀ ਬਣਾ ਬਣੂ ਕੇ ਮਾੜੇ ਮੋਟੇ ਲਾ ਲਏ ਪਿੰਡਾਂ 'ਚ, ਆਪ ਮਾਰੇ ਕੁਛ ਅਸੀਂ ਬਣਾ ਲਿਆ। ਜਿਹੜੇ ਸਾਡੇ ਕੋਲ ਤਾਂ ਅਸੀਂ ਦੇਖੋ, ਅਸੀਂ ਤਾਂ ਸੱਚ ਤੇ ਲੜ ਰਹੇ ਹਾਂ। ਇਹ ਲੁਟੇਰੇ ਨੇ ਬਹੁਤ ਲੁੱਟਿਆ ਪੰਜਾਬ ਨੂੰ ਇਹਨਾਂ ਨੇ। ਇਹਦਾ ਜਿੰਨਾ ਮਰਜ਼ੀ ਪੈਸਾ ਲਾ ਦੇਣ, ਇਹਦਾ ਸ਼ਰਾਬਾਂ ਵੀ ਵੰਡਣਗੇ, ਇਹ ਵੋਟਾਂ ਖਰੀਦਣਗੇ ਵੀ, ਇਹ ਤੇਲ ਬਥੇਰਾ ਫੂਕ ਦੇਣਗੇ।
ਪਰ ਵੈਸੇ ਕਿੰਨਾ ਕੁ ਖਰਚਾ ਹੋ ਜਾਂਦਾ? ਤੁਸੀਂ ਇੰਨੇ ਦਿਨ ਤੋਂ ਪ੍ਰਚਾਰ ਕਰ ਰਹੇ ਸੀ, ਦੇਖ ਰਹੇ ਪਿੰਡਾਂ ਪਿੰਡਾਂ 'ਚ ਤੁਸੀਂ ਜਾ ਰਹੇ ਹੋ, ਤੇ ਤੁਸੀਂ ਕੀ ਤੁਹਾਡਾ ਮਤਲਬ ਰੋਜ਼ਗਾਰ ਕੀ ਹੈ, ਕੀ ਕਰਦੇ ਹੋ ਤੁਸੀਂ ਕਿਸ ਬਤੌਰ ਕਿਸਾਨ?
ਕੁਛ ਨਹੀਂ, ਤੇਲ ਆ ਸਾਡਾ ਤਾਂ, ਹੋਰ ਸਾਡਾ ਕਾਹਦੇ ਖਰਚਾ, ਕੱਲਾ ਤੇਲ ਆ ਦੋ ਤਿੰਨ ਗੱਡੀਆਂ ਦਾ, ਬਸ ਉਹ ਲਈ ਫਿਰਦੇ ਆ।
ਤੇ ਤੁਸੀਂ ਮਤਲਬ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਤੁਸੀਂ ਕੀ ਕਰਦੇ ਹੋ ਮਤਲਬ?
ਗੁਜ਼ਾਰਾ ਤਾਂ ਖੇਤੀ ਆ, 10 ਕਿੱਲੇ ਪੈਲੀ ਆ।
ਹਾਂ, ਮੁੱਖ ਕਿੱਤਾ ਤੁਹਾਡਾ? ਅੱਛਾ, ਖੇਤੀ ਹੈ ਤੁਹਾਡਾ, ਤੇ ਉਸ ਨਾਲ ਹੀ ਘਰ ਦਾ ਗੁਜ਼ਾਰਾ, ਤੇ ਐਵੇਂ ਤੁਸੀਂ ਚੋਣ ਲੜਦੇ ਪਏ ਹੋ।
ਹਾਂ, ਖੇਤੀ ਹੈ। ਹਾਂ, ਗੁਜ਼ਾਰੇ ਨੂੰ ਅਸੀਂ ਕੀ ਕੋਈ ਹੱਥ ਨੇ ਸੈਵਨ ਸਟਾਰ 'ਚ ਖਾਣੇ ਖਾਣ ਵਾਲੇ ਬੰਦੇ ਆ, ਚਟਨੀ ਨਾ ਮਿਲ ਗਈ ਉਹ ਖਾ ਲੈਂਦੇ ਆ। ਸਾਡਾ ਕੀ ਆ, ਖਰਚਾ ਤਾਂ ਉਹਨਾਂ ਬੰਦਿਆਂ ਦਾ ਹੁੰਦਾ ਜਿਹੜੇ ਬੰਦੇ ਇੱਥੇ ਖੁੱਲੇ ਖਰਚੇ ਉਡਾਉਂਦੇ ਆ। ਸਾਡਾ ਨਹੀਂ, ਇਹ ਤਾਂ ਇੱਥੇ ਪਿੰਡ ਚੋਂ ਕਿਤੇ ਫੜ ਕੇ ਤੁਰੇ ਜਾਂਦੇ, ਦੋ ਰੋਟੀਆਂ ਖਾ ਕੇ ਜਾ ਵੜਦੇ ਆ। ਹੁਣ ਅਸੀਂ ਕਿਹੜਾ ਕਦੇ ਬਾਦਲਾਂ ਵਾਲੇ ਆ ਜਾਂ ਦੂਜੇ ਤੀਜੇ ਜਾਂ ਚਾਂਦੀ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ ਕਿ ਦੁਪਹਿਰੇ ਖਾਣਾ ਖਾਣ ਕੇ ਹੋਟਲ 'ਚ ਰੁਕਾਂਗੇ।
ਜਦੋਂ ਦਾ ਜੀਤ ਮੋਹਿੰਦਰ ਦੀ ਉਮੀਦਵਾਰੀ ਦਾ ਐਲਾਨ ਹੋਇਆ, ਮੈਂ ਸੁਣ ਰਹੀ ਹਾਂ ਤੁਹਾਨੂੰ ਪਹਿਲੇ ਦਿਨ ਤੋਂ ਜਾਂ ਹੁਣ ਵੀ ਤੁਸੀਂ ਭਾਸ਼ਣ ਦੇ ਰਹੇ ਸੀ, ਤੁਸੀਂ ਇਹ ਕਹਿੰਦੇ ਹੋ ਕਿ ਅਕਾਲੀ ਦਲ ਤੇ ਕਾਂਗਰਸ ਦਾ ਸਮਝੌਤਾ ਹੋ ਚੁੱਕਾ ਹੈ ਇਸ ਸੀਟ ਤੇ, ਬਠਿੰਡਾ ਤੇ। ਮਤਲਬ ਕਿਸ ਬਿਨਾ ਤੇ? ਅਸੀਂ ਜੀਤ ਮੋਹਿੰਦਰ ਨੂੰ ਵੀ ਸਵਾਲ ਕੀਤਾ, ਉਹ ਕਹਿੰਦਾ ਕਿ ਮਤਲਬ ਲੱਖੇ ਨਾਲ ਗੱਲ ਹੋਈ ਸੀ। ਉਹ ਕਈ ਤਰ੍ਹਾਂ ਦੇ ਸਵਾਲ ਚੁੱਕ ਰਹੇ ਨੇ, ਕਿਸ ਬਿਨਾ ਤੇ ਤੁਸੀਂ ਇਲਜ਼ਾਮ ਲਗਾ ਰਹੇ ਹੋ?
ਤੁਸੀਂ ਇਹ ਦੇਖ ਭੈਣ ਮੇਰੀ, ਮੈਨੂੰ ਇਹ ਦੱਸੋ, ਪਹਿਲੀ ਗੱਲ ਮਲੂਕਾ ਸਾਹਿਬ ਬਾਦਲਾਂ ਦੇ ਨਾਲ ਹੈ ਤੇ ਮਲੂਕੇ ਦੀ ਨੂੰਹ ਬੀਜੇਪੀ ਨਾਲ, ਇਹ ਹਜਮ ਨਹੀਂ ਹੁੰਦੀ ਗੱਲ। ਇਸ ਕਰਕੇ ਹਜਮ ਨਹੀਂ ਹੁੰਦੀ ਵੀ ਇਹ ਸਰੂਪ ਸਿੰਗਲਾ ਜੇ ਖੜਾ ਹੁੰਦਾ ਬੀਜੇਪੀ ਵੱਲੋਂ, ਇੱਕ ਹਿੰਦੂ ਚਿਹਰਾ ਸੀ, ਉਹਨੇ ਜ਼ਿਆਦਾ ਵੋਟ ਤੇ ਅਸਰ ਪਾਉਣਾ ਸੀ, ਇਸ ਕਰਕੇ ਨੂੰਹ ਉੱਧਰ ਭੇਜੀ ਗਈ ਤੇ ਵੀ ਤੂੰ ਇੱਧਰੋਂ ਆਪ ਚੋਣ ਲੜ।
ਅੱਛਾ, ਪਰਮਪਾਲ ਕੌਰ ਦਾ ਕੋਈ ਆਧਾਰ ਨਹੀਂ
ਬਿਲਕੁਲ, ਜਿਹੜੀ ਬੀਬਾ ਪਰਮਪਾਲ ਕੌਰ। ਦੂਜੀ ਗੱਲ, ਜਿਹੜੀ ਗੱਲ ਆਪਾਂ ਕਰਦੇ ਹਾਂ ਜੀਤ ਮਹਿੰਦਰ ਸਿੱਧੂ ਦੀ ਜਾਂ ਰਾਜੇ ਵੜਿੰਗ ਦੀ Setting ਜਿਹੜੀ ਸੁਖਬੀਰ ਬਾਦਲ ਨਾਲ ਹੋਈ ਹੈ, ਇਹਨਾਂ ਨੇ 3 ਸਰਵੇ ਕਰਾਏ। ਤਿੰਨਾਂ ਸਰਵਿਆਂ ਦੇ ਵਿੱਚ ਇਹਨਾਂ ਨੇ ਦੇਖਿਆ ਵੀ ਜੇ ਰਾਜੇ ਵੜਿੰਗ ਦੇ ਘਰੋਂ ਬੀਬਾ ਅੰਮ੍ਰਿਤਾ ਵੜਿੰਗ ਜਾਂ ਰਾਜਾ ਵੜਿੰਗ ਖੁਦ ਚੋਣ ਲੜਦੇ ਆ ਤਾਂ ਨੁਕਸਾਨ ਹੋਊਗਾ ਬੀਬਾ ਨੂੰ ਹਰਸਿਮਰਤ। ਇਹਨਾਂ ਨੇ ਸਾਰੀ Setting ਕਰਕੇ ਦੇਖੋ 2-2.5 ਮਹੀਨੇ ਪ੍ਰਚਾਰ ਕਰਦੀ ਰਹੀ ਪਿੰਡਾਂ 'ਚ ਬੀਬਾ ਅੰਮ੍ਰਿਤਾ ਵੜਿੰਗ ਰਾਜੇ ਵੜਿੰਗ ਦੇ ਘਰੋਂ, ਉਹ ਪਿੱਛੇ ਹਟਾ ਕੇ ਜੀਤ ਮਹਿੰਦਰ ਨੂੰ ਟਿਕਟ ਕਿਉਂ ਦਿੱਤੀ? ਇਹ ਸਵਾਲ ਦਾ ਜਦੋਂ ਜਵਾਬ ਦਿੱਤਾ ਰਾਜੇ ਵੜਿੰਗ ਨੇ, ਪੱਤਰਕਾਰ ਨੇ ਕਿਤੇ ਪੁੱਛਿਆ ਤੁਹਾਡੇ ਵਰਗੇ ਨੇ ਵੀ ਤੁਸੀਂ ਚੋਣ ਕਿਉਂ ਨਹੀਂ ਲੜੇ ਜੀ?
ਬਠਿੰਡੇ ਤੋਂ ਤੁਸੀਂ 2 ਮਹੀਨੇ ਪ੍ਰਚਾਰ ਕੀਤਾ, ਫਿਰ ਪਿੱਛੇ ਕਿਉਂ ਹਟੇ?
ਹੂੰ
ਤੁਹਾਡੀ ਘਰ ਵਾਲੀ ਚੋਣ ਕਿਉਂ ਨਹੀਂ ਲੜੀ? ਉਹ ਕਹਿੰਦਾ ਵੀ ਅਸੀਂ ਇਸ ਕਰਕੇ ਨਹੀਂ ਲੜੇ ਵੀ ਮੈਂ ਪੰਜਾਬ ਪ੍ਰਧਾਨ ਹਾਂ, ਮੈਂ ਪੂਰੇ ਪੰਜਾਬ ਨੂੰ ਦੇਖਣਾ, ਵੀ ਜੇ ਮੈਂ ਚੋਣ ਲੜਦਾ ਬਠਿੰਡਿਓਂ ਤਾਂ ਬਠਿੰਡੇ ਤੱਕ ਸੀਮਤ
ਹੂੰ ਹੂੰ
ਰਹਿ ਜਾਣਾ ਸੀ, ਮੈਂ ਪੂਰੇ ਪੰਜਾਬ 'ਚ ਪ੍ਰਚਾਰ ਕਰਨ ਜਾਊਂਗਾ।
ਹੂੰ
ਬਠਿੰਡਾ ਛੱਡ ਕੇ ਲੁਧਿਆਣੇ ਕਿਉਂ ਖੜੇ ਹੋ ਕੇ ਜਾ ਕੇ ਰਾਜਾ ਵੜਿੰਗ? ਹੁਣ ਨਹੀਂ ਪੰਜਾਬ, ਪੂਰੇ ਪੰਜਾਬ 'ਚ ਕਿਵੇਂ ਜਾਣਗੇ?
ਕਿਵੇਂ ਮਤਲਬ Setting ਵਾਲੀ ਗੱਲ, ਸੁਖਬੀਰ ਬਾਦਲ ਨਾਲ Setting ਹੋਈ ਹੈ, ਕੋਈ ਮੀਟਿੰਗ, ਤੁਹਾਡੇ ਕੋਲ ਕੋਈ ਸਬੂਤ ਜਾਂ ਕਿਸ ਬਿਨਾ ਤੇ? ਮਤਲਬ ਠੀਕ ਹੈ, ਤੁਸੀਂ ਇਹ ਲੌਜਿਕ ਦਿੱਤਾ, ਤੁਸੀਂ ਇਹ ਲੌਜਿਕ ਦਿੱਤਾ।
ਸੁਣੋ, ਤੁਸੀਂ ਦੱਸੋ ਨਾ ਵੀ ਇਹ ਗੱਲ ਮੈਨੂੰ ਦੱਸ ਦਿਓ ਵੀ ਰਾਜੇ ਵੜਿੰਗ ਲਈ ਬਠਿੰਡਾ ਠੀਕ ਸੀ ਕਿ ਲੁਧਿਆਣਾ ਠੀਕ ਸੀ?
ਹਾਂ। ਹੂੰ
ਜਿੱਥੋਂ ਰਾਜਾ ਵੜਿੰਗ ਚੋਣ ਲੜਿਆ 19 ਚ 18,000 ਵੋਟ ਨਾਲ ਹਾਰਿਆ, ਚੰਗਾ ਮੁਕਾਬਲਾ ਦਿੱਤਾ, ਉਹਦੇ ਲਈ ਉਹ ਗੜ੍ਹ ਉਹਦਾ ਮਜ਼ਬੂਤ ਸੀ ਜਾਂ ਉਹਦੇ ਲਈ ਲੁਧਿਆਣਾ ਮਜ਼ਬੂਤ ਸੀ?
ਹੂੰ ਇਹ ਮਤਲਬ ਇਲਜ਼ਾਮ ਨੇ।
ਬਠਿੰਡਾ ਛੱਡ ਕੇ ਗਿਆ ਜਾਣ ਕੇ ਜੀਤ ਮਹਿੰਦਰ ਨੂੰ।
ਹੂੰ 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 ਬਿਲਕੁਲ।
ਮੈਂ ਵਾਰੀ ਵਾਰੀ ਕਹਿੰਦਾ ਵੀ ਸਭ ਤੋਂ ਕਮਜ਼ੋਰ ਉਮੀਦਵਾਰ ਜੇ ਦਿੱਤਾ ਗਿਆ, ਬਠਿੰਡੇ ਦਿੱਤਾ ਗਿਆ ਕਾਂਗਰਸ ਵੱਲੋਂ।
ਹੂੰ ਹੂੰ ਹੂੰ
ਇਹ ਹਰ ਵਾਰੀ ਬੀਬਾ 15 ਸਾਲ ਤੋਂ ਜਿੱਤਦੀ ਆ ਰਹੀ ਹੈ। ਪਹਿਲਾਂ ਕੈਪਟਨ ਨਾਲ ਸਮਝੌਤੇ ਦਾ ਜਿੱਤਦੀ ਆ ਰਹੀ ਹੈ,
2019 ਚ ਕਿਵੇਂ ਜਿੱਤੇ?
ਕੈਪਟਨ ਅਮਰਿੰਦਰ ਨਾਲ ਅੰਦਰ ਖਾਤੇ ਸਮਝੌਤੇ ਸੈਟਿੰਗਾਂ ਸਾਰੀਆਂ ਰਹੀਆਂ ਇਹਨਾਂ ਨੂੰ।
ਹੂੰ
ਪਹਿਲਾਂ ਰਣਿੰਦਰ ਖੜਾ ਹੋਇਆ, ਕੈਪਟਨ ਅਮਰਿੰਦਰ ਸਿੰਘ ਦਾ ਮੁੰਡਾ, ਉਦੋਂ ਵੀ Setting ਪਟਿਆਲਾ ਦੇ ਬਠਿੰਡੇ ਦੀ ਆਪਸ ਵਿੱਚ Setting ਹੁੰਦੀ ਰਹੀ ਇਹਨਾਂ ਦੀ।
ਹੂੰ
ਇਹ ਸਾਰੀਆਂ ਅੰਦਰ ਖਾਤੇ ਸੈਟਿੰਗਾਂ ਨੇ। ਤੁਸੀਂ ਦੇਖੋ ਇੱਥੋਂ ਆਪਣੇ ਮੋਫਰ ਸਾਹਿਬ ਨੇ ਸਰਦੂਲਗੜ੍ਹ ਤੋਂ ਚੋਣ ਲੜਦੇ ਆ, ਹੈਗੇ ਕਾਂਗਰਸੀ ਹੈ, ਹਰ ਵਾਰੀ ਮਦਦ ਕਰਦੇ ਆ ਬੀਬਾ ਦੀ।
ਹੂੰ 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 ਤੇ ਇਲਜ਼ਾਮ ਮਤਲਬ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਗੱਲਾਂ ਚੱਲ ਰਹੀਆਂ ਨੇ।
ਨਹੀਂ ਇਲਜ਼ਾਮ ਨਹੀਂ ਹੈਗੇ ਭੈਣੇ, ਸੁਣੋ, ਮੈਂ ਨਾ ਪਿੰਡਾਂ 'ਚ ਗਿਆ ਮਾਨਸਾ ਦੇ 'ਚ, ਸਰਪੰਚ ਮਿਲੇ ਮੈਨੂੰ, ਬੰਦੇ ਕਾਂਗਰਸੀ ਆ।
ਹਾਂ। ਹੂੰ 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 ਹੂੰ
ਉਹ ਕਹਿੰਦੇ ਬਾਈ ਸਾਨੂੰ 20 ਸਰਪੰਚਾਂ ਨੂੰ ਬੁਲਾ ਕੇ ਮੋਫਰ ਨੇ ਇੰਨੀ ਗੱਲ ਕਹੀ ਹੈ ਵੀ ਤੁਸੀਂ, ਮੈਂ ਵੋਟਾਂ ਤੋਂ 2 ਦਿਨ ਤੁਹਾਨੂੰ ਪਹਿਲਾਂ ਦੱਸੂਗਾ ਵੀ ਕੀ ਮਦਦ ਕਰਨੀ ਹੈ, ਵੀ ਆਪਾਂ ਹਲੇ ਚੁੱਪ ਰਹੋ।
ਹੂੰ ਹੂੰ
ਹੁਣ ਬੰਦਾ ਕਾਂਗਰਸੀ ਹੈ, ਗੱਲ ਕਹਿਣਾ ਦਾ ਕੀ ਸਮਝ ਕੇ ਫਿਰ ਉਸ ਗੱਲ ਨੂੰ?
ਸੋਸ਼ਲ ਮੀਡੀਆ ਤੇ ਕਈ ਇਹ ਵੀ ਇਲਜ਼ਾਮ ਲਗਾਉਂਦੇ ਨੇ ਕਿ lakha sidhana ਵੀ ਜਿੱਤਣ ਨਹੀਂ, ਵੋਟ ਖਰਾਬ ਕਰਨ ਆਏ ਨੇ, ਅਕਾਲੀ ਦਲ ਨੂੰ ਜਿਤਾਉਣ ਆਏ ਨੇ, ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਆਏ ਨੇ। ਤੁਹਾਡੇ ਤੇ ਵੀ Setting ਦੇ ਇਲਜ਼ਾਮ ਲੱਗਦੇ ਨੇ ਸੋਸ਼ਲ ਮੀਡੀਆ ਤੇ ਮੈਂ ਗੱਲ ਕਰਾਂ।
ਮੇਰੀ ਕਿਤੇ ਨਾ ਕਿਤੇ ਤਾਂ Setting ਕਰ ਦਿੰਦੇ ਆ ਕਿ ਭਗਵੰਤ ਮਾਨ ਨਾਲ Setting ਹੈ ਇਹਦੀ।
ਹੂੰ ਹੂੰ ਹੂੰ
ਭਗਵੰਤ ਮਾਨ ਨੇ ਮੇਰੇ ਪਰਚੇ ਪੁਰਾਣੇ ਖੋਲ੍ਹ ਤੇ ਨਵਾਂ ਪਰਚਾ ਮੇਰੇ ਤੇ ਚਿੱਟਾ ਵੇਚਣ ਦਾ ਪਾਤਾ, ਹਰੀਕੇ ਪੱਤਰ ਭਾਨਾ ਕੁੱਟ ਕੇ ਚੈਨੀ ਖੋਹਣ ਦੇ ਫਰੋਤੀਆਂ ਦੇ ਪਰਚੇ ਪਾਤੇ।
ਹੂੰ ਹੂੰ ਹੂੰ
ਸਾਡੀਆਂ ਸੈਟਿੰਗਾਂ ਹੁਣ ਸਾਡੇ ਪਰਚੇ ਖੋਲ੍ਹਣ ਇਹ।
ਪਰ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਅਸੀਂ ਵੀ ਸ਼ਾਇਦ ਤੁਹਾਡੀ ਤਸਵੀਰ ਦੇਖੀ ਸੀ ਭਗਵੰਤ ਮਾਨ ਦੇ ਨਾਲ, ਤੁਸੀਂ ਮੁਲਾਕਾਤ ਦੇ ਲਈ ਗਏ ਸੀ ਚੰਡੀਗੜ੍ਹ।
ਮੈਂ ਤਾਂ ਕੈਪਟਨ ਨੂੰ ਵੀ ਮਿਲਿਆ, ਮੈਂ ਚੰਨੀ ਨੂੰ ਵੀ ਮਿਲਿਆ, ਮੁੱਖ ਮੰਤਰੀ ਹੁੰਦੇ ਸੀ, ਮੈਂ ਭਗਵੰਤ ਨੂੰ ਵੀ ਮਿਲਿਆ।
ਹੂੰ ਤੇ ਹੁਣ ਤੱਕ ਦਾ ਸਭ ਤੋਂ ਵਧੀਆ ਮੁੱਖ ਮੰਤਰੀ ਤੁਹਾਨੂੰ ਕਿਹੜਾ ਲੱਗਾ?
ਕੋਈ ਵੀ ਨਹੀਂ, ਸਾਰੇ ਨਖਿੱਧ ਨਿਕੰਮੇ ਆ।
ਕੋਈ ਚੰਗੀ ਗੱਲ ਭਗਵੰਤ ਮਾਨ 'ਚ ਆਮ ਆਦਮੀ ਪਾਰਟੀ 'ਚ ਲੱਗੀ ਹੋਵੇ?
ਮੈਂ ਡੱਕੇ ਹੀ ਨਹੀਂ, ਕੱਲੀਆਂ ਚੁਟਕਲੇ।
ਕਿਉਂਕਿ ਅਸੀਂ ਬੜੀ ਖੁਸ਼ਨੁਮਾ ਤਸਵੀਰ ਦੇਖੀ ਸੀ, ਤੁਸੀਂ ਬਾਹਰ ਸੀ ਜਦੋਂ ਮੀਟਿੰਗ ਤੋਂ ਬਾਅਦ ਇਹ ਖੁਸ਼ਨੁਮਾ ਤਸਵੀਰ ਲੱਗਾ ਪੰਜਾਬ ਦੇ ਲੋਕਾਂ ਨੂੰ ਵੀ ਕਿ ਸ਼ਾਇਦ lakha sidhana ਦੀ ਗੱਲ ਭਗਵੰਤ ਮਾਨ ਨੇ ਮੰਨ ਲਈ ਹੈ ਜਾਂ ਕੋਈ ਮੁੱਦਿਆਂ ਤੇ ਸਹਿਮਤੀ ਹੋ ਗਈ ਹੈ।
ਅਸੀਂ ਤਾਂ ਭੈਣ ਮੇਰੀਏ ਇਹੀ ਗੱਲ ਲੈ ਕੇ ਚੱਲੇ ਸੀਗੇ ਉੱਥੇ।
ਹੂੰ
ਮੈਂ ਜਿਹੜੇ ਮੁੱਦੇ ਰੱਖੇ ਸੀ, ਆਹੀ ਮੁੱਦੇ ਰੱਖੇ ਸੀ ਵੀ ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਬੋਲੀ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਬੇਅਦਬੀ ਦਾ ਮੁੱਦਾ, ਰੁਜ਼ਗਾਰ ਦਾ ਮੁੱਦਾ, ਪ੍ਰਵਾਸ ਦਾ ਮੁੱਦਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਸੀ ਕੁਝ ਕਰੂਗਾ, ਪਰ ਨਹੀਂ, ਗੱਲਾਂ ਸੀ ਪੱਲੇ, ਗੱਲਾਂ ਦਾ ਕੜਾਹ ਬਣਾ ਬਣਾ ਹੁਣ ਵੀ ਦੇਈ ਜਾਂਦਾ।
ਹੂੰ ਉਸ ਤੋਂ ਬਾਅਦ ਤੁਸੀਂ ਰਿਮਾਈਂਡਰ ਦਿੱਤੇ? ਉਸ ਮੁਲਾਕਾਤ ਤੋਂ ਬਾਅਦ ਕਦੀ ਮੁਲਾਕਾਤ ਹੋਈ?
ਤੇ ਫੇਰ ਕੀ ਹੋਣੀ, ਫਿਰ ਤਾਂ ਪਰਚੇ ਹੀ ਪਾਤਾ ਇਹਨੇ ਚਿੱਟਾ ਵੇਚਣ ਦਾ ਮੇਰੇ ਤੇ।
ਤੇ ਕਿਸੇ ਪੋਲੀਟੀਕਲ ਲੀਡਰ ਨਾਲ ਜਿਵੇਂ
ISI ਨਾਲ ਪਾਕਿਸਤਾਨ ਨਾਲ ਤਾਰਾਂ ਜੋੜਤੀਆਂ ਲੱਖੇ ਦੀਆਂ। ਦੇਖੋ ਕਿੱਥੋਂ ਕਿੰਨੀ ਗਿਰੀ ਹਰਕਤ ਕਰ ਸਕਦੇ ਆ ਵੀ ਯਾਰ, ਇੱਕ ਬੰਦਾ ਲੜ ਰਿਹਾ 10 ਸਾਲ ਤੋਂ ਚਿੱਟੇ ਦੇ ਖਿਲਾਫ, ਬੋਲੀ ਲਈ, ਪਾਣੀ ਲਈ, ਕਿਸਾਨਾਂ ਮਜ਼ਦੂਰਾਂ ਲਈ, ਉਹਦੇ ਪਰਚਾ ਵੀ ਚਿੱਟਾ ਵੇਚਣ ਦਾ।
ਤੇ ਕਿਸ ਹੂੰ ਹੂੰ
ਭਾਨਾ ਚੈਨੀਆਂ ਖੋਹਦਾ ਸੀ, ਡਕੈਤੀਆਂ ਕਰਦਾ ਸੀ, ਫਰੌਤੀਆਂ ਲੈਂਦਾ ਸੀ, ਪਰਚਾ ਉਹਦੇ ਦੇਖ ਲਓ ਕਿਹੋ ਜਿਹਾ ਪਾਇਆ।
ਹੂੰ
ਸੋ ਇਹ ਜਿਹੜੀਆਂ ਗੱਲਾਂ ਕਰਨੀਆਂ ਆ, ਉਹਦੇ ਨਾਲ Setting ਲੱਖੇ ਦੀ, ਇਹਦੇ ਨਾਲ Setting, ਜਾਂ ਤੁਸੀਂ ਗੱਲ ਕਹੀ ਕਿ ਲੱਖਾ ਵੋਟ ਤੋੜਨ ਲਈ ਖੜਾ ਹੋ ਗਿਆ ਜਾਂ ਲੱਖਾ ਉਹਨੂੰ ਜਿਤਾਉਣ ਲਈ ਖੜਾ ਹੋ ਗਿਆ।
ਹੂੰ ਬਿਲਕੁਲ, ਹਾਂ, ਇਲਜ਼ਾਮ।
ਮੈਨੂੰ 4.5 ਮਹੀਨੇ ਲਗਾਤਾਰ ਹੋ ਗਏ, 4.75 ਮਹੀਨੇ ਤੁਰਿਆ ਵਾਂ ਮੈਂ, ਸਾਰਾ ਕੱਲਾ ਕੱਲਾ ਪਿੰਡ, 650 ਪਿੰਡ, ਕੱਲੇ ਕੱਲੇ ਪਿੰਡ ਮੈਂ ਪਹੁੰਚ ਗਿਆ, ਢਾਣੀਆਂ 'ਚ ਵੀ ਪਹੁੰਚ ਗਿਆ ਮੈਂ, ਜਿੱਥੇ 200 ਵੀ ਵੋਟ ਆ ਗਈ ਢਾਣੀ ਦੀ।
ਹੂੰ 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 ਹੂੰ
ਇੰਨੀ ਮਿਹਨਤ ਮੈਂ ਲਗਾਤਾਰ ਕਰ ਰਿਹਾ, ਗਿੱਟੇ ਮੇਰੇ ਸੁੱਜ ਗਏ, ਢਿੱਡ ਮੇਰਾ ਪੱਕਿਆ ਪਿਆ, ਸੰਘ ਮੇਰਾ ਬਹਿ ਗਿਆ ਜਮਾ, ਬੋਲਿਆ ਮੈਥੋਂ ਨਹੀਂ ਜਾਂਦਾ, ਮਸਾਂ 4 ਘੰਟੇ 3 ਘੰਟੇ ਮਸਾਂ ਸੌਂਦੇ ਆ।
ਹੂੰ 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 ਤੁਸੀਂ ਕਹਿ ਰਹੇ ਹੋ ਕੋਈ Setting ਨਹੀਂ, ਪਰ ਕਦੀ ਕੋਈ ਆਫਰ ਆਉਂਦੇ ਨੇ ਇਸ ਤਰ੍ਹਾਂ ਦੇ ਫਿਰ? ਕਿਉਂਕਿ ਜਿਹੜੇ ਮਤਲਬ ਲੋਕ ਸਮਝਣਾ ਚਾਹੁੰਦੇ ਨੇ ਕਿ ਪੋਲੀਟੀਕਲ ਲੀਡਰਸ ਪੋਲੀਟੀਕਲ ਪਾਰਟੀਆਂ ਜਿੱਤਣ ਦੇ ਲਈ ਕੀ ਕੀ ਕਰਦੀਆਂ ਨੇ, ਕੋਈ ਆਫਰ ਆਇਆ ਤੁਹਾਨੂੰ ਇਸ ਤਰ੍ਹਾਂ ਦਾ?
ਆਫਰ ਕਾਂਗਰਸ ਵੱਲੋਂ ਵੀ ਆਇਆ, ਆਫਰ ਝਾੜੂ ਵਾਲਿਆਂ ਵੱਲੋਂ ਵੀ ਆਇਆ।
ਜੁਆਇਨ ਕਰਨ ਦੇ ਲਈ ਜਾਂ Setting ਦੇ ਲਈ?
ਹਾਂ, ਨਾ ਨਾ, ਵੀ ਤੁਸੀਂ ਸਾਡੇ ਵੱਲੋਂ ਆਇਆ, ਟਿਕਟ ਦੇ ਦਿੰਦੇ ਆ, ਚੋਣ ਲੜ ਲਓ।
ਆਮ ਆਦਮੀ ਪਾਰਟੀ ਨੇ ਕਿਹਾ ਬਠਿੰਡੇ ਤੋਂ?
ਬਿਲਕੁਲ ਹਾਂ, ਇਹ ਵੋਟਾਂ ਤੋਂ ਪਹਿਲਾਂ 2 ਮਹੀਨੇ ਆ, ਜਿਹੜਾ ਅੱਜ ਤੋਂ 2-2.5 ਮਹੀਨੇ ਪਹਿਲਾਂ।
ਕਦੋਂ ਇਹ ਗੱਲ ਹੋਈ ਸੀ? ਹਾਂ, ਤੇ ਫਿਰ ਤੁਸੀਂ ਕੀ ਕਿਹਾ? ਕਿੰਨੇ ਮਤਲਬ ਆਫਰ ਦਿੱਤਾ?
ਮਤਲਬ ਹੀ ਨਹੀਂ, ਗੱਲ 'ਚ ਪਟਾ ਥੋੜ੍ਹੀ ਪਾਵਾਂਗੇ ਅਸੀਂ, ਗੱਲ 'ਚ ਪਟਾ ਥੋੜ੍ਹੀ ਪਾਵਾਂਗੇ ਕਿਸੇ ਧਿਰ ਦਾ ਅਸੀਂ।
ਕਿਹਦੇ ਨਾਲ ਗੱਲ ਹੋਈ? ਕਿਹਦੇ ਨਾਲ ਗੱਲ ਹੋਈ ਸੀ? ਕਿਹਦੇ ਨਾਲ ਗੱਲ ਹੋਈ ਸੀ ਤੁਹਾਡੀ?
ਇਹਨਾਂ ਦੇ ਬੰਦੇ ਹੀ ਆਉਂਦੇ ਨੇ,
ਇੱਥੇ ਬਠਿੰਡੇ ਦੇ ਲੋਕਲ ਜਾਂ ਇੱਥੇ ਚੰਡੀਗੜ੍ਹ ਤੋਂ ਜਾਂ ਦਿੱਲੀ ਤੋਂ ਕੋਈ ਆਉਂਦਾ?
ਬਠਿੰਡੇ ਦੇ ਵੀ, ਚੰਡੀਗੜ੍ਹ ਦੇ ਵੀ, ਪੰਜਾਬ ਪੱਧਰ ਦੇ ਵੀ, ਨਹੀਂ ਦਿੱਲੀ ਤੋਂ ਨਹੀਂ, Punjab ਪੱਧਰ ਦੇ ਬੰਦੇ ਇਹਨਾਂ ਦੇ।
ਦਿੱਲੀ ਤੋਂ ਨਹੀਂ, ਪੰਜਾਬ ਪੱਧਰ। ਤੇ ਮੁੱਖ ਮੰਤਰੀ ਦਾ ਫੋਨ ਨਹੀਂ ਆਇਆ ਫਿਰ ਭਗਵੰਤ ਮਾਨ ਦਾ?
ਨਹੀਂ
ਕਿਉਂਕਿ ਉਹ ਜ਼ਿਆਦਾ ਕਨਵਿੰਸ ਕਰ ਪਾਣਗੇ ਤੁਹਾਨੂੰ ਕਿ ਨਹੀਂ?
ਨਹੀਂ ਨਹੀਂ, ਲੱਖੇ ਨੂੰ ਕੋਈ ਨਹੀਂ ਕਰ ਸਕਦਾ।
ਨਹੀਂ।
ਲੱਖਾ ਪੰਜਾਬ ਦੀ ਗੱਲ ਕਰਦਾ, ਨਾ ਲੱਖੇ ਨੂੰ ਕੋਈ ਖਰੀਦ ਸਕੇ, ਨਾ ਕੋਈ ਦਬਾ ਸਕੇ, ਨਾ ਝੁਕਾ ਸਕੇ।
ਹੂੰ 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 ਤੇ ਕਾਂਗਰਸ ਵੱਲੋਂ ਕੌਣ ਆਫਰ ਦੇਣ ਆਇਆ ਸੀ?
ਇਹਨਾਂ ਦੇ ਹੀ ਬੰਦੇ ਆਏ, ਇਹਨਾਂ ਦੇ ਫੋਨ ਆਏ ਬੰਦਿਆਂ ਦੇ, ਵੱਡੇ ਦਿੱਗਜ ਲੀਡਰਾਂ ਦੇ, ਵੀ ਕਿੰਨਾ ਚਿਰ ਐਂ ਲੜੇਗਾ, ਇਕੱਲੇ ਨੂੰ ਵੋਟ ਨਹੀਂ ਪੈਣੀ, ਪਾਰਟੀਆਂ ਕੋਲ ਵੋਟ ਆ, ਕਾਡਰ ਆ।
ਹੂੰ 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 ਹੂੰ
ਮੈਂ ਕਿਹਾ ਨਾ ਨਾ ਜਿੱਤਾਂ ਕੋਈ ਗੱਲ ਨਹੀਂ, ਪਰ ਤੁਹਾਡਾ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਪੈਰੀਂ ਹੱਥ ਲਾ ਦੂੰਗਾ ਆ ਕੇ, ਤੁਸੀਂ ਤਾਂ ਨੁਕਸਾਨ ਕੀਤਾ ਪੰਜਾਬ ਦਾ।
ਹੂੰ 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 ਕੋਈ ਹੂੰ ਹੂੰ
ਮੈਂ ਇਹਨਾਂ ਲੋਕਾਂ ਨਾਲ ਕਿਵੇਂ ਬਹਿ ਜਾਊਂਗਾ ਜਿਹੜੇ ਲੋਕ ਅੱਜ
ਹੂੰ
ਤੁਸੀਂ ਦੇਖੋ ਵੀ ਅੱਜ ਤੁਸੀਂ ਦੇਖੋ ਇਹਨਾਂ ਦੇ ਡਰਾਮੇ ਦੇਖੋ, ਪੰਜਾਬ 'ਚ ਤਾਂ ਕਹਿੰਦੇ ਅਸੀਂ ਭਗਵੰਤ ਗਾਲਾਂ ਕੱਢਦਾ, ਕਾਂਗਰਸੀ ਮਾੜੇ ਆ, ਤੇ ਬਾਕੀ ਥਾਂ ਤੇ ਕਹਿੰਦਾ ਕਾਂਗਰਸ ਚੰਗੀ ਹੈ।
ਹੂੰ
ਹਰਿਆਣੇ 'ਚ ਵਗ ਜਾਂਦਾ ਕਹਿੰਦਾ ਕਾਂਗਰਸ ਚੰਗੀ ਹੈ, ਪੰਜਾਬ 'ਚ ਕਹਿੰਦਾ ਮਾੜੀ ਹੈ। ਦਿੱਲੀ 'ਚ ਵਗ ਜਾਂਦਾ ਉੱਥੇ ਕਾਂਗਰਸ ਚੰਗੀ ਹੈ, ਇੱਥੇ ਚੰਡੀਗੜ੍ਹ 'ਚ ਕਾਂਗਰਸ ਚੰਗੀ ਹੈ, ਪੰਜਾਬ 'ਚ ਮਾੜੀ ਹੈ।
ਹੂੰ
ਉਹ ਤੁਸੀਂ ਉੱਥੇ ਦੇਖੋ, ਇਹਨਾਂ ਨੇ ਇੱਕ ਚੋਣ ਮੈਨੀਫੈਸਟੋ ਜਾਰੀ ਕੀਤਾ, ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ, ਮਨੀਸ਼ ਤਿਵਾੜੀ ਖੜੇ ਨੇ ਚੰਡੀਗੜ੍ਹ, ਸਾਂਝੇ ਉਮੀਦਵਾਰ ਹੈ।
ਹੂੰ ਹੂੰ ਹੂੰ
ਉਹ ਮੈਨੀਫੈਸਟੋ 'ਚ ਲਿਖਿਆ ਗਿਆ ਕਿ ਅਸੀਂ ਚੰਡੀਗੜ੍ਹ ਨੂੰ ਸਾਡੀ ਸਰਕਾਰ ਆਉਣ ਤੋਂ ਬਾਅਦ ਪੂਰਨ ਰਾਜ ਦਾ ਦਰਜਾ ਦਵਾਵਾਂਗੇ, ਸਟੇਟ ਬਣਾਵਾਂਗੇ।
ਹੂੰ ਹੂੰ
ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਕਈ ਸਾਲ ਤੋਂ ਪੰਜਾਬ ਲੜ ਰਿਹਾ, ਕੀ ਨੁਕਸਾਨ ਹੋਇਆ ਚੰਡੀਗੜ੍ਹ ਨੂੰ ਲੈਣ ਖਾਤਰ ਪੰਜਾਬ ਦਾ?
ਹੂੰ ਹੂੰ ਹੂੰ
ਇਹ ਕਹਿੰਦੇ ਅਸੀਂ ਵੱਖਰੀ ਸਟੇਟ ਹੀ ਬਣਾ ਦਾਂਗੇ। ਦੇਖੋ, ਜਮੀ ਦਾਅਵਾ ਖਤਮ ਕਰਤਾ ਪੰਜਾਬ ਦਾ।
ਹੂੰ। ਮੈਂ ਬਿਲਕੁਲ ਤੁਹਾਡੀ ਸਪੀਚ ਵੀ ਸੁਣੀ ਆ, ਹੋਰ ਵੀ ਤੁਹਾਨੂੰ ਜਿੰਨਾ ਸੁਣਦੀ ਆ, ਤੁਸੀਂ ਪੰਜਾਬ ਦੇ ਕਈ ਮੁੱਦੇ ਚੁੱਕਦੇ ਹੋ, ਘੇਰਦੇ ਹੋ ਪਾਰਟੀਆਂ ਨੂੰ, ਪਰ ਪਿੰਡਾਂ 'ਚ ਤੁਸੀਂ ਜ਼ਿਆਦਾ ਪ੍ਰਚਾਰ ਕਰਦੇ ਵਿਖਾਈ ਦੇ ਰਹੇ ਹੋ। ਤੁਹਾਨੂੰ ਇਹ ਲੱਗਦਾ ਕਿ ਜੋ ਅਰਬਨ ਵੋਟ ਹੈ, ਜੋ ਸ਼ਹਿਰੀ ਵੋਟ ਹੈ, ਉਹ ਤੁਹਾਨੂੰ ਘੱਟ ਪਏਗੀ? ਕਿਉਂਕਿ ਕਈਆਂ ਦੇ ਮਨਾਂ 'ਚ ਇਹ ਪ੍ਰਭਾਵ ਆਉਂਦਾ ਹੈ ਕਿ ਬਈ ਲੱਖਾ ਭੜਕਾਉਂਦਾ ਹੈ, ਇਹ ਚੀਜ਼ਾਂ, ਜਾਂ ਲੱਖੇ ਦਾ ਜੋ ਪਾਸਟ ਹੈ, ਲੱਖੇ ਦਾ ਜੋ ਬੈਕਗਰਾਉਂਡ ਹੈ, ਉਹ ਗੈਂਗਸਟਰ ਰਿਹਾ ਹੈ, ਤੇ ਨਹੀਂ ਵਿਸ਼ਵਾਸ ਕਰਦੇ ਜ਼ਿਆਦਾ ਸ਼ਹਿਰੀ ਲੋਕ ਤੁਹਾਡੇ ਤੇ। ਇਹ ਤੁਸੀਂ ਮਤਲਬ ਐਨਾਲਿਸਿਸ ਕੀਤਾ, ਵਿਸ਼ਲੇਸ਼ਣ?
ਭੈਣੇ ਮੇਰੀ ਗੱਲ ਸੁਣ, ਮੈਂ ਇੱਕ ਸੋਚ ਤੇ ਖੜਾ, ਇੱਕ ਵਿਚਾਰਧਾਰਾ ਤੇ ਖੜਾ।
ਹੂੰ ਹੂੰ
ਮੈਂ ਹਮੇਸ਼ਾ ਆਪਦੇ ਪੰਜਾਬ ਪ੍ਰਤੀ, ਆਪਦੀ ਪੰਜਾਬੀਅਤ ਪ੍ਰਤੀ, ਆਪਦੀ ਧਰਤੀ ਪ੍ਰਤੀ ਵਫਾਦਾਰ ਹਾਂ।
ਹੂੰ
ਮੈਂ ਗੱਲ ਆਖਰੀ ਸਾਹ ਤੱਕ ਆਪਣੇ ਲੋਕਾਂ ਦੀ, ਆਪਣੀ ਕੌਮ ਦੀ, ਆਪਣੀ ਧਰਤੀ ਦੀ ਕਰਨੀ।
ਹੂੰ।
ਕਿਸੇ ਨੂੰ ਚੰਗਾ ਲੱਗਿਆ ਮੇਰਾ ਸਾਥ ਦੇ ਦੂ, ਨਾ ਲੱਗਿਆ ਨਾ।
ਨਹੀਂ, ਪਰ ਫਿਰ ਵੀ ਸ਼ਹਿਰੀ ਵੋਟ ਜਾਂ ਜਦੋਂ ਬੰਦਾ ਚੋਣ ਲੜਦਾ ਹੈ ਤਾਂ ਉਹ ਬੜੇ ਫੈਕਟਰ ਦੇਖਦਾ ਹੈ। ਜਿਵੇਂ ਤੁਸੀਂ ਪਿੰਡਾਂ 'ਚ ਜ਼ਿਆਦਾ ਘੁੰਮ ਰਹੇ ਹੋ, ਆਪਾਂ ਸ਼ਹਿਰ 'ਚ ਤੁਹਾਨੂੰ ਘੱਟ ਦੇਖਿਆ।
ਸ਼ਹਿਰ 'ਚ ਵੀ ਜਾਂਦਾ ਮੈਂ, ਹਾਥੀ ਆਪਦੀ ਪੰਜਾਬੀਅਤ ਪ੍ਰਤੀ, ਆਪਦੀ ਧਰਤੀ ਪ੍ਰਤੀ ਵਫਾਦਾਰ ਹਾਂ।
ਸ਼ਹਿਰ 'ਚ ਜਾਂਦੇ। ਹੂੰ
ਮੈਂ ਗੱਲ ਆਖਰੀ ਸਾਹ ਤੱਕ ਆਪਣੇ ਲੋਕਾਂ ਦੀ, ਆਪਣੀ ਕੌਮ ਦੀ, ਆਪਣੀ ਧਰਤੀ ਦੀ ਕਰਨੀ।
ਹੂੰ।
ਕਿਸੇ ਨੂੰ ਚੰਗਾ ਲੱਗਿਆ ਮੇਰਾ ਸਾਥ ਦੇ ਦੂ, ਨਾ ਲੱਗਿਆ ਨਾ।
ਨਹੀਂ, ਪਰ ਫਿਰ ਵੀ ਸ਼ਹਿਰੀ ਵੋਟ ਜਾਂ ਜਦੋਂ ਬੰਦਾ ਚੋਣ ਲੜਦਾ ਹੈ ਤਾਂ ਉਹ ਬੜੇ ਫੈਕਟਰ ਦੇਖਦਾ ਹੈ। ਜਿਵੇਂ ਤੁਸੀਂ ਪਿੰਡਾਂ 'ਚ ਜ਼ਿਆਦਾ ਘੁੰਮ ਰਹੇ ਹੋ, ਆਪਾਂ ਸ਼ਹਿਰ 'ਚ ਤੁਹਾਨੂੰ ਘੱਟ ਦੇਖਿਆ।
ਸ਼ਹਿਰ 'ਚ ਵੀ ਜਾਂਦਾ ਮੈਂ, ਹੱਥ ਨੇ ਰਾਤ ਨੂੰ ਸ਼ਹਿਰ 'ਚ ਹੀ ਆ ਭੈਣੇ, ਅੱਜ ਚਾਰ ਪ੍ਰੋਗਰਾਮ ਬਠਿੰਡੇ 'ਚ ਹੀ ਹੈ, ਮਾਨਸਾ 'ਚ ਵੀ ਜਾਂਦਾ।
ਸ਼ਹਿਰ 'ਚ ਜਾਂਦੇ ਹੋ। ਹੂੰ। ਤੇ ਲੋਕ ਵਿਸ਼ਵਾਸ ਕਰਦੇ ਸੀ, ਨੌਜਵਾਨ ਸ਼ਹਿਰੀ ਤੁਹਾਡੇ ਨਾਲ ਜੁੜਦੇ ਦੇਖੇ ਨੇ, ਪਰ ਫਿਰ ਵੀ ਬਹੁਤ ਘੱਟ ਸ਼ਹਿਰਾਂ 'ਚ ਪ੍ਰਭਾਵ ਦੇਖਿਆ।
ਕੋਈ ਨਹੀਂ, ਮੈਂ ਤਾਂ ਦੇਖੋ, ਮੈਂ ਤਾਂ ਕਿਸੇ ਨੂੰ ਕੋਈ ਲੱਕੜ ਦੇ ਮੁੰਡੇ ਨਹੀਂ ਦਿੰਦਾ, ਕੋਈ ਲਾਰੇ ਨਹੀਂ ਲਾਉਂਦਾ, ਕੋਈ ਫੋਕੇ ਵਾਅਦੇ ਨਹੀਂ ਕਰਦਾ, ਕੋਈ ਮੈਂ ਲੋਕਾਂ ਨੂੰ ਇਹ ਨਹੀਂ ਕਹਿੰਦਾ ਮੈਂ ਤੁਹਾਨੂੰ ਆਹ ਦੇ ਦੂੰ, ਉਹ ਦੇ ਦੂੰ।
ਹੂੰ ਹੂੰ ਹੂੰ
ਮੈਂ ਤਾਂ ਇਹ ਗੱਲ ਕਰਦਾ ਵੀ ਪੰਜਾਬ ਦੀਆਂ ਨਸਲਾਂ ਦਾਅ 'ਤੇ ਆ, ਸਾਡੀ ਹੋਂਦ ਦਾਅ 'ਤੇ ਆ, ਬਚਾ ਲਓ।
ਹੂੰ
ਸਾਡੇ ਪਾਣੀ ਗਏ, ਜਵਾਨੀ ਗਈ, ਰੁਜ਼ਗਾਰ ਗਏ, ਸਭ ਪਾਸੇ ਆਪਾਂ ਖਤਮ ਹੋਈ ਜਾਂਦੇ ਹਾਂ।
ਹੂੰ ਹੂੰ ਹੂੰ
ਮੈਂ ਤਾਂ ਇਹ ਗੱਲ ਨੂੰ ਲੈ ਕੇ ਤੁਰਿਆ। ਹੁਣ ਮੈਂ ਤਾਂ ਲੋਕਾਂ ਕੋਲੇ ਪਿੰਡਾਂ 'ਚ ਗੱਲ, ਆਮ ਗੱਲਾਂ ਲੋਕਾਂ ਦੀ ਜ਼ਿੰਦਗੀ ਦੀਆਂ ਕਰਦਾ ਵੀ ਮੱਕੀ ਦਾ ਅਚਾਰ ਨਾ ਪਾਓ, ਇਹ ਮਾਰੇ ਜਾਓਗੇ, ਦੁੱਧ 'ਤੇ ਉੱਲੀ ਆਉਣ ਲੱਗ ਗਈ, ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਮੂੰਗੀਆਂ ਜ਼ਹਿਰਾਂ ਵਾਲੀਆਂ ਨਾ ਖਾਓ, ਆਲੂ ਜ਼ਹਿਰਾਂ ਵਾਲੇ ਨਾ ਖਾਓ, ਖੇਤੀ ਮਾਡਲ ਬਦਲੋ।
ਹੂੰ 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 ਹੂੰ
ਇਹ ਜੇ ਨਾ ਆਪਾਂ ਬਦਲਿਆ ਖਾਣਾ ਪੀਣਾ ਤਾਂ ਆਪਾਂ ਮਾਰੇ ਜਾਵਾਂਗੇ।
ਹੂੰ ਹੂੰ।
ਮੈਂ ਤਾਂ ਉਹ ਗੱਲਾਂ ਕਰਦਾ ਵੀ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੰਮ ਆਉਣ ਵਾਲੀਆਂ ਗੱਲਾਂ।
ਤੇ ਸ਼ਹਿਰਾਂ ਦੇ ਲੋਕਾਂ ਨਾਲ ਫਿਰ ਕੀ ਤੁਹਾਡਾ ਭਾਸ਼ਣ ਥੋੜਾ ਅਲੱਗ ਹੁੰਦਾ ਹੈ?
ਸ਼ਹਿਰ ਦੇ ਲੋਕਾਂ ਨੂੰ ਵੀ ਕਹਿਣਾ, ਪਾਣੀ ਦੀ ਲੋੜ ਇਕੱਲੇ ਪਿੰਡ ਨੂੰ ਹੈ?
ਹੂੰ ਹੂੰ ਹੂੰ
ਪਾਣੀ ਦੀ ਲੋੜ ਤਾਂ ਸ਼ਹਿਰੀ ਨੂੰ ਵੀ ਹੈ, ਗਰੀਬ ਨੂੰ ਵੀ ਹੈ, ਅਮੀਰ ਨੂੰ ਵੀ ਹੈ।
ਹੂੰ
ਉੱਥੇ ਵੀ ਤਾਂ ਮੁੱਕੂਗਾ, ਉਹ ਵੀ ਤਾਂ ਮਰਨਗੇ।
ਹੂੰ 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 ਹੂੰ
ਤੇ ਇਹ ਲੋੜ ਤਾਂ ਪੰਜਾਬ ਸ਼ਹਿਰ ਦੇ ਲੋਕਾਂ ਨੂੰ ਕਿਹੜਾ ਲੋੜ ਨਹੀਂ ਪਾਣੀ ਦੀ?
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੈਂ ਤਾਂ ਇਸ ਕਰਕੇ ਸਾਰਿਆਂ ਲਈ ਲੜ ਰਹੇ ਹਾਂ ਭੈਣ ਮੇਰੀਏ।
ਅਤੇ ਤੁਸੀਂ ਸਿੱਧੂ ਮੂਸੇਵਾਲਾ ਦਾ ਮੁੱਦਾ ਵੀ ਹਮੇਸ਼ਾ ਚੁੱਕਿਆ, ਤੁਹਾਨੂੰ ਦੇਖਿਆ ਉਹਨਾਂ ਦੇ ਪਿਤਾ ਦੇ ਨਾਲ, ਪਰ ਕੀ ਉਹ ਤੁਹਾਡੇ ਨਾਲ ਪ੍ਰਚਾਰ ਕਰਨ ਆਉਣਗੇ? ਕਿਵੇਂ ਉਹਨਾਂ ਦੇ ਫੈਸਲੇ ਨੂੰ ਦੇਖਦੇ ਹੋ ਕਿ ਉਹ ਕਾਂਗਰਸ ਲਈ ਜਲੰਧਰ 'ਚ ਜਾ ਕੇ, ਗੁਰਦਾਸਪੁਰ 'ਚ ਜਾ ਕੇ, ਲੁਧਿਆਣਾ 'ਚ ਪ੍ਰਚਾਰ ਕਰ ਰਹੇ ਨੇ?
ਭੈਣੇ ਆਪਾਂ ਤਾਂ ਚਲੋ, ਆਪਾਂ ਤਾਂ ਦੇਖੋ ਮੂਸੇ ਵਾਲੇ ਦੀ ਬਹੁਤ ਵੱਡੀ ਦੇਣ ਆ ਬੋਲੀ ਨੂੰ ਤੇ ਸੱਭਿਆਚਾਰ ਨੂੰ, ਪੰਜਾਬ ਨੂੰ। ਉਹਨਾਂ ਨੇ ਸਾਡੀ ਨੌਜਵਾਨ ਪੀੜ੍ਹੀ ਨੂੰ ਬੋਲੀ ਨਾਲ ਵੀ ਜੋੜਿਆ, ਦਸਤਾਰ ਨਾਲ ਵੀ ਜੋੜਿਆ, ਇਤਿਹਾਸ ਨਾਲ ਵੀ ਜੋੜਿਆ। ਕੋਈ ਗੱਲ ਨਹੀਂ, ਉਹਨਾਂ ਦੀ ਆਪਣੀ ਨਿੱਜੀ ਜ਼ਿੰਦਗੀ ਆ, ਉਹ ਜਿੱਥੇ ਮਰਜ਼ੀ ਪ੍ਰਚਾਰ ਕਰਨ, ਆਪਾਂ ਨੂੰ ਕੋਈ ਗਲਾ ਨਹੀਂ।
ਤੁਹਾਡੀ ਗੱਲ ਹੋਈ ਵੈਸੇ?
ਨਹੀਂ, ਮੇਰੀ ਹੁਣ ਗੱਲ ਨਹੀਂ।
ਜਦੋਂ ਤੁਸੀਂ ਉਮੀਦਵਾਰ ਬਣੇ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ?
ਨਾ ਨਾ ਨਹੀਂ, ਨਹੀਂ, ਮੇਰੀ ਗੱਲ ਨਹੀਂ।
ਤੇ ਅੰਮ੍ਰਿਤਪਾਲ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੀ ਸੀਟ ਕੱਢ ਲੈਣਗੇ?
ਉਹਦਾ ਲੀਡ ਦੱਸੋ ਕਿੰਨੀ ਹੋਊ, ਇਹ ਪੁੱਛੋ, ਇਹ ਨਾ ਪੁੱਛੋ ਜਿੱਤਣਗੇ।
ਅੱਛਾ।
ਲੀਡ ਦੇਖੋ 2 ਲੱਖ ਦੀ ਹੋਊ, 3 ਦੀ ਹੋਊ, 4 ਦੀ ਹੋਊ।
ਜਦੋਂ ਅੰਮ੍ਰਿਤਪਾਲ ਸਿੰਘ ਇੱਥੇ ਆਏ, ਜਦੋਂ ਵਿਚਰੇ ਤੇ ਕਈ ਤਰ੍ਹਾਂ ਦੇ ਸਵਾਲ ਉੱਠੇ, ਵੱਖ-ਵੱਖ ਸਿਆਸੀ ਪਾਰਟੀਆਂ ਨੇ ਚੁੱਕੇ, ਤੇ ਹੁਣ ਵੀ ਅਕਾਲੀ ਦਲ ਕਹਿ ਰਿਹਾ ਹੈ ਕਿ ਕਿਸੇ ਸਾਜ਼ਿਸ਼ ਦੇ ਤਹਿਤ ਭੇਜਿਆ ਗਿਆ, ਆਰਐਸਐਸ ਦਾ ਬੰਦਾ ਹੋ ਸਕਦਾ, ਅਜੇ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ। ਤੇ ਅਰਬਨ ਏਰੀਆਸ, ਮੈਂ ਫਿਰ ਉਹੀ ਕਹਾਂਗੀ ਕਿ ਸ਼ਹਿਰੀ ਇਲਾਕਿਆਂ 'ਚ ਅਜੇ ਵੀ ਅੰਮ੍ਰਿਤਪਾਲ ਨੂੰ ਲੈ ਕੇ ਕਈ ਤਰ੍ਹਾਂ ਦੇ ਖਦਸ਼ੇ ਲੋਕਾਂ ਦੇ ਮਨਾਂ 'ਚ ਆਉਂਦੇ ਨੇ। ਭਾਵੇਂ ਪੇਂਡੂ ਖੇਤਰਾਂ 'ਚ ਦੇਖਦੇ ਹਾਂ ਕਿ ਲੋਕ ਅੰਮ੍ਰਿਤਪਾਲ ਨਾਲ ਜੁੜ ਰਹੇ ਨੇ, ਤੁਹਾਡੇ ਨਾਲ ਇੱਥੇ ਜੁੜ ਰਹੇ ਨੇ, ਪਰ ਫਿਰ ਵੀ ਉੱਥੇ ਸ਼ਹਿਰਾਂ 'ਚ ਅਜੇ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਤੁਸੀਂ ਇਸ ਮਾਹੌਲ ਨੂੰ?
ਜਿਹੜਾ ਸਾਡੇ ਵਰਗਾ ਇੱਥੇ ਆਪਦੀ ਬੋਲੀ ਦੀ ਗੱਲ ਕਰ ਲੇ, ਆਪਦੀ ਧਰਤੀ ਦੀ ਗੱਲ ਕਰ ਲੇ, ਆਪਦੇ ਪਾਣੀ ਦੇ ਹੱਕ ਮੰਗ ਲਏ, ਆਪਦੀ ਰਾਜਧਾਨੀ ਮੰਗ ਲਏ, ਆਪਦੇ ਲੋਕਾਂ ਦੀ, ਆਪਦੀ ਕੌਮ ਦੀ, ਧਰਮ ਦੀ ਗੱਲ ਕਰ ਲੇ, ਉਹ ਬੰਦਿਆਂ ਨੂੰ ਇੱਥੇ ਇਹ ਤਰ੍ਹਾਂ ਤਰ੍ਹਾਂ ਦੇ ਅੱਤਵਾਦੀ ਆ, ਇਹ ਵੱਖਵਾਦੀ ਆ, ਇਹ ਦੇਸ਼ ਤੋੜਨਾ ਚਾਹੁੰਦੇ ਆ, ਉਹਨੂੰ ਫਿਰ ਇਹੋ ਜਿਹੇ ਇਹੋ ਜਿਹੇ ਦੇ ਕੇ ਸਾਰੇ ਫਤਵੇ ਮੜ੍ਹ ਦਿੰਦੇ ਆ ਗਲਾਂ ਦੇ ਵਿੱਚ।
ਖਾਲਿਸਤਾਨ ਦੀ ਮੰਗ। ਖਾਲਿਸਤਾਨ ਦੀ ਮੰਗ ਅੱਜ ਦੀ ਡੇਟ 'ਚ ਪੰਜਾਬ 'ਚ ਖਾਲਿਸਤਾਨ ਦਾ ਮੁੱਦਾ ਕਿੱਥੇ ਸਟੈਂਡ ਕਰਦਾ ਹੈ?
ਇਹ ਭੈਣੇ ਸੁਣ ਲੈ ਮੇਰੀ ਗੱਲ ਨੂੰ, ਜਾਣੀ ਇੱਥੇ ਹੱਕ ਮੰਗਦੇ ਬੰਦੇ ਨੂੰ ਅੱਤਵਾਦੀ ਵੀ ਕਿਹਾ ਜਾਂਦਾ। ਇਸ ਮੁਲਕ ਦੇ ਲਈ ਸਿੱਖਾਂ ਨੇ ਕੀ ਨਹੀਂ ਕੀਤਾ, ਸ਼ੁਰੂ ਤੋਂ ਲੈ ਕੇ ਲਾ ਕੇ ਮੁਗਲਾਂ ਤੋਂ ਲੈ ਕੇ ਇੱਥੇ ਲੜਾਈਆਂ ਲੜੀਆਂ ਤਾਂ ਸਭ ਤੋਂ ਵੱਧ ਕੁਰਬਾਨੀਆਂ, ਖੂਨ ਡੋਲ੍ਹਿਆ। ਜੇ ਅੱਜ ਲੜਦੇ ਨੇ, ਮਰਦੇ ਨੇ, ਜੇ 5 ਨੌਜਵਾਨ ਸ਼ਹੀਦ ਹੁੰਦੇ ਆ ਬਾਰਡਰ ਤੇ ਜਾਂ 4 ਸਿੱਖ ਹੁੰਦੇ ਆ ਚੋਂ ਤਿਰੰਗੇ 'ਚ ਲਪੇਟੇ ਆਉਂਦੇ ਆ, ਸਾਨੂੰ ਟੈਗ ਲਾ ਕੇ ਮੜ੍ਹ ਕੇ ਆਹ ਗੋਦੀ ਮੀਡੀਆ ਵੀ ਸਾਡੇ ਖਿਲਾਫ ਪ੍ਰਾਪੇਗੰਡਾ ਕਰਦਾ, ਇਹ ਵੀ ਪ੍ਰਚਾਰ ਸਾਡੇ ਖਿਲਾਫ ਕਰਦਾ। ਜਾਣੀ ਅਸੀਂ ਹੱਕ ਵੀ ਨਾ ਮੰਗੀਏ। ਕੀ ਪੰਜਾਬ ਨੇ ਕੀ ਮਾੜਾ ਕਰਤਾ ਦੇਸ਼ ਦਾ? ਹਰ ਪੱਖ ਤੋਂ ਢਿੱਡ ਭਰਨ ਵੇਲੇ ਲੋਕਾਂ ਦਾ ਪੰਜਾਬ ਅੱਗੇ, ਹੱਦਾਂ ਦੇ ਖੜ ਕੇ ਮਰਨ ਵੇਲੇ ਪੰਜਾਬ ਅੱਗੇ। 47 ਦੀ ਵੰਡ ਦੇ ਬਸੰਤਾ ਪੰਜਾਬ ਨੇ ਝੱਲਿਆ, ਵੱਢਿਆ ਟੁੱਕਿਆ ਪੰਜਾਬ ਗਿਆ। ਹੁਣ ਵੀ ਸਾਡੇ ਨਾਲ ਹੁਣ ਗੱਲ ਮੈਂ ਕਹਿੰਦਾ ਕੋਈ ਵੀ ਸਾਡੇ ਨਾਲ ਭਾਰਤ ਦਾ ਲੀਡਰ ਕੀ ਸਾਡੇ ਨਾਲ ਟੇਬਲ ਤੇ ਬੈਠ ਕੇ ਸਾਡੇ ਗੱਲ ਦਾ ਜਵਾਬ ਦੇ ਸਕਦਾ ਵੀ ਸਾਡੇ ਬੰਦੀ ਸਿੰਘ 35 35 40 40 ਸਾਲ ਤੋਂ ਬੰਦ ਹੈ? ਕੀ ਕਸੂਰ ਆ ਬਾਈ?
ਕੋਸ਼ਿਸ਼ ਹੋਈ ਨੇ, ਮੈਂ ਸਵਾਲ ਇਹੀ ਪੁੱਛਾਂ, ਕੋਸ਼ਿਸ਼ ਹੋਈ ਹੈ? ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਦੇ ਲੋਕਾਂ ਨੇ ਜਿਤਾਇਆ, ਉਹਨਾਂ ਨੇ ਇੰਨਾ ਦੋ ਸਾਲਾਂ 'ਚ ਕੀ ਐਸਾ ਪੰਜ ਮੁੱਦੇ ਐਸੇ ਕਿਹੜੇ ਚੁੱਕੇ ਨੇ ਜੋ ਤੁਹਾਨੂੰ ਲੱਗਦਾ ਤੁਸੀਂ ਵੀ ਉਹਨਾਂ ਦੀ ਪਾਰਟੀ ਨਾਲ ਜੁੜੇ ਹੋ ਜਾਂ ਜਿਹੜੀ ਸੋਚ ਉਹਨਾਂ ਨਾਲ ਜੁੜੀ ਹੈ?
ਸੁਣਦਾ ਕੌਣ ਹੈ? ਸੁਣਦਾ ਕੌਣ ਹੈ ਇੱਥੇ? ਮੈਂ ਕਹਿੰਦਾ ਮਾਨ ਸਾਹਿਬ ਨੇ, ਮਾਨ ਸਾਹਿਬ ਨੇ ਕਿਹਾ ਕਿ ਮੂਸੇ ਵਾਲਾ ਮਰਵਾਤਾ ਤੁਸੀਂ, ਦੀਪ ਸਿੱਧੂ ਮਰਵਾਤਾ ਤੁਸੀਂ, ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਨੂੰ ਮਰਵਾਈ ਜਾਂਦੇ।
ਇੱਥੋਂ ਤੁਹਾਡੀਆਂ ਜਿਹੜੀਆਂ ਜਿੰਨੀਆਂ ਏਜੰਸੀਆਂ ਨੇ, ਇਹ ਮੁੱਦੇ ਚੱਕੇ ਨੇ ਉੱਥੇ ਉਹਨਾਂ ਨੇ ਤੇ ਪੰਜਾਬ ਦੀ ਗੱਲ ਕੀਤੀ ਹੈ। ਤਾਂ ਗੱਲ ਤਾਂ ਇਹ ਹੈ ਨਾ ਵੀ ਇੱਥੇ ਉਹੀ ਗੱਲ ਹੈ ਵੀ ਬਸ ਇੱਥੇ ਘੱਟ ਗਿਣਤੀਆਂ ਨੂੰ ਦੱਬ ਦਿਓ, ਖਤਮ ਕਰ ਦਿਓ। ਸਭ ਤੋਂ ਵੱਧ ਸਾਡੀ ਗਿਣਤੀ ਤਾਂ ਸਿੱਖਾਂ ਦੀ ਆਟੇ 'ਚ ਲੂਣ ਦੇ ਬਰਾਬਰ ਵੀ ਨਹੀਂ ਹੈਗੀ ਆਪਣੀ ਤਾਂ, ਪਰ ਫਿਰ ਵੀ ਆਪਾਂ ਕੁਰਬਾਨੀਆਂ ਦਾ 90% ਕੁਰਬਾਨੀਆਂ ਸਿੱਖਾਂ ਦੀਆਂ ਨੇ। ਉਹਨੂੰ ਵੀ ਤੁਸੀਂ ਦਰਕਨਾਰ ਕਰਕੇ ਤੁਸੀਂ ਖੂੰਜੇ ਲਾਓਗੇ, ਕਿੰਨਾ ਚਿਰ ਬੰਦਾ ਬਰਦਾਸ਼ਤ ਕਰੂਗਾ? ਚਾਰ ਚੁਫੇਰੋਂ ਮਾਰੀ ਜਾਂਦੇ ਆ ਪੰਜਾਬੀਆਂ ਨੂੰ, ਸਿੱਖਾਂ ਨੂੰ ਤਾਂ। ਔਰ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ, ਤੁਸੀਂ ਦੇਖੋ ਹੈਰਾਨੀ ਦੀ ਗੱਲ, ਇਸ ਵੇਲੇ ਬੀਜੇਪੀ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜਾ ਇੱਕ ਭਾਈਚਾਰਾ ਸਦੀਆਂ ਤੋਂ ਕਾਇਮ ਆ ਹਿੰਦੂ, ਸਿੱਖ ਤੇ ਮੁਸਲਮਾਨ ਦਾ, ਉਹਨੂੰ ਵੀ ਖਤਮ ਕੀਤਾ ਜਾਵੇ। ਹੰਸ ਰਾਜ ਦਾ ਬਿਆਨ ਸੁਣ ਲਓ, ਉਹ ਸਾਰੀ ਅੱਗ ਲਾਉਣ ਦੀ ਕੋਸ਼ਿਸ਼ ਹੈ। ਰਵਨੀਤ ਬਿੱਟੂ ਦਾ ਬਿਆਨ ਸੁਣ ਲਓ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਅੱਗ ਸੁੱਟ ਕੇ ਲੋਕਾਂ ਨੂੰ ਮਾਰਿਆ, ਅੱਗ ਲੜਾ ਕੇ ਮਾਰਿਆ ਜਾਵੇ। ਇਹੀ ਰਾਜਨੀਤੀ ਬੀਜੇਪੀ ਕਰਦੀ ਰਹੀ ਹੈ, ਦੂਜੇ ਸੂਬਿਆਂ 'ਚ ਵੀ ਕੀਤੀ ਹੈ, ਭਾਰਤ 'ਚ ਵੀ ਕੀਤੀ, ਪੰਜਾਬ 'ਚ ਵੀ ਸ਼ੁਰੂ ਹੋ ਗਿਆ। ਪਰ ਪੰਜਾਬ ਦਾ ਭਾਈਚਾਰਾ ਮਜ਼ਬੂਤ ਆ। ਦੇਖੋ ਪੰਜਾਬ ਦੇ ਲੋਕ ਤਾਂ ਤੁਸੀਂ ਇਹ ਦੇਖੋ ਵੀ ਇਹੋ ਜਿਹੇ ਹਾਲਾਤਾਂ 'ਚੋਂ ਨਿਕਲੇ ਨੇ, ਉਦੋਂ ਨਹੀਂ ਲੋਕਾਂ ਨੇ ਇੱਕ ਦੂਜੇ ਦਾ ਕੋਈ ਨੁਕਸਾਨ ਕੀਤਾ।
ਬਿਲਕੁਲ, ਪੰਜਾਬ ਤਾਂ ਗੁਲਦਸਤਾ ਮੰਨਿਆ ਜਾਂਦਾ ਜਿੱਥੇ ਹਰ ਭਾਈਚਾਰੇ ਦਾ ਲੋਕ ਮਿਲ ਜੁਲ ਕੇ ਰਹਿੰਦਾ ਹੈ।
ਅੱਜ ਵੀ ਸਿੱਖਾਂ ਦੇ ਉੱਤੇ ਇਹ ਇਲਜ਼ਾਮ ਮੜਿਆ ਜਾਂਦਾ ਕਿ 84 ਦੇ ਵਿੱਚ ਸਿੱਖਾਂ ਨੇ ਹਿੰਦੂਆਂ ਨੂੰ ਮਾਰਤਾ, ਬੱਸਾਂ 'ਚੋਂ ਲਾਹ ਕੇ ਮਾਰਤਾ ਜਾਂ ਹੋਰ ਕਰਤਾ। ਉਹ ਏਜੰਸੀਆਂ ਨੇ ਮਰਵਾਈ, ਹਿੰਦੂ ਮੜੇ ਗਏ ਉਹਨਾਂ ਸਿਰ ਵੀ ਆਪਸ ਵਿੱਚ ਇਹਨਾਂ ਦਾ ਟਕਰਾਅ ਹੋਵੇ। ਅੱਜ ਵੀ ਹੁਣ ਹੰਸਰਾਜ ਵਰਗੇ, ਬਿੱਟੂ ਵਰਗੇ, ਉਹ ਅੱਜ ਉਹ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪੰਜਾਬ ਦੇ ਵਿੱਚ।
ਸੰਗਰੂਰ ਦਾ ਮੁਕਾਬਲਾ ਤੁਸੀਂ ਕਿਵੇਂ ਦੇਖ ਰਹੇ ਹੋ? ਸੁਖਪਾਲ ਸਿੰਘ ਖਹਿਰਾ ਵੀ ਤੁਹਾਡੇ ਸਾਥੀ ਨੇ ਤੇ ਉਧਰ ਸਿਮਰਨਜੀਤ ਸਿੰਘ ਮਾਨ ਤੁਹਾਡੀ ਪਾਰਟੀ ਦੇ ਪ੍ਰਧਾਨ, ਤੇ ਕੀ ਲੱਗਦਾ?
ਸੰਗਰੂਰ ਇੱਕ ਤਰਫਾ ਜਿੱਤਣਗੇ ਮਾਨ ਸਾਹਿਬ, ਖਡੂਰ ਸਾਹਿਬ ਤੋਂ ਵੀ ਇੱਕ ਤਰਫਾ ਜਿੱਤਣਗੇ।
ਖਹਿਰਾ ਸਾਹਿਬ ਦਾ ਸਾਥ ਛੱਡ ਦਿੱਤਾ?
ਨਹੀਂ, ਖਹਿਰਾ ਸਾਹਿਬ ਨਾਲ ਸਿਧਾਂਤਾਂ ਦੇ ਉੱਤੇ ਖੜੇ ਆ, ਜਿੱਥੇ ਉਹ ਗੱਲ ਦੇਖੋ ਸਹੀ ਚੱਕ ਰਹੇ ਨੇ, ਅਸੀਂ ਕਦੋਂ ਕਹਿੰਦੇ?
ਜਿਹੜੇ ਮੁੱਦੇ ਉਹ ਚੁੱਕ ਰਹੇ ਨੇ ਉਹ ਠੀਕ ਹੈ?
ਮੈਂ ਨਹੀਂ ਕਿਹਾ ਵੀ ਖਹਿਰਾ ਨੇ ਕੋਈ ਮੁੱਦਾ ਨਹੀਂ ਚੱਕਿਆ, ਚੱਕੇ ਨੇ।
ਹੂੰ ਹੂੰ ਹੂੰ
ਪਰ ਜਿੱਥੇ ਮੈਂ ਤਾਂ ਬੇਨਤੀ ਵੀ ਕੀਤੀ ਖਹਿਰਾ ਸਾਹਿਬ ਨੂੰ ਵੀ ਤੁਸੀਂ ਹੋਰ ਕਿਤੇ ਤੋਂ ਚੋਣ ਲੜ ਲਓ, ਉਹਨਾਂ ਕਹਿੰਦੇ ਸਾਨੂੰ ਪਾਰਟੀ ਦੀਆਂ ਹਦਾਇਤਾਂ ਵੀ ਠੀਕ ਹੈ, ਚਲੋ।
ਅੱਛਾ, ਤੁਸੀਂ ਕਿਹਾ ਉਹਨਾਂ ਨੂੰ ਕਿ ਕਿਤੋਂ ਹੋਰ ਚੋਣ ਲੜੋ ਜਦੋਂ ਉਮੀਦਵਾਰੀ ਦਾ ਐਲਾਨ ਹੋਇਆ?
ਹਾਂ, ਵੀ ਚਲੋ ਮੈਨੂੰ ਕਿਹਾ ਸੀ, ਮੈਨੂੰ ਪਤਾ ਲੱਗਿਆ ਵੀ ਸੰਗਰੂਰ ਤੋਂ ਚੋਣ ਲੜਨ ਜਾ ਰਹੇ, ਮੈਂ ਉਹਨੂੰ ਕਿਹਾ ਸੀ ਵੀ ਚਲੋ ਹੋਰ ਲੜ ਲਓ ਚੋਣ, ਚਲੋ ਉਹਨਾਂ ਦੀ ਮਰਜ਼ੀ ਹੈ।
ਫਿਰ ਕੀ ਕਹਿੰਦੇ? ਫਿਰ ਕਹਿੰਦੇ ਪਾਰਟੀ ਨੇ ਫੈਸਲਾ ਨਹੀਂ ਜਿੱਤ ਰਹੇ ਫਿਰ?
ਉਹ ਕਹਿੰਦੇ ਪਾਰਟੀ ਦੀ ਹਾਈ ਕਮਾਂਡ ਦੀ ਸਾਡੀ ਹਦਾਇਤ ਹੈ ਲੜਨਾ। ਮਾਨ ਸਾਹਿਬ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ।
ਹੂੰ ਹੂੰ ਤੇ ਹੋਰ?
ਐਤਕੀ ਤੁਸੀਂ ਦੇਖੋਗੇ ਭੈਣੇ ਵੀ ਨਤੀਜੇ ਹੈਰਾਨੀਜਨਕ ਹੋਣੇ ਆ।
ਹੂੰ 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 ਹੂੰ
ਐਤਕੀ ਜਿਹੜੇ ਫਿਰਦੇ ਨੇ ਵੀ ਸਾਡੇ ਝੰਡੇ ਤੇ ਸਾਡੇ ਪੋਸਟਰ ਤਾਂ ਝੂਲਦੇ ਦੀਂਹਦੇ ਆ ਨਾ, ਸਾਡੇ ਕੋਲ ਤਾਂ ਠੀਕ ਆ ਝੰਡੇ ਪੋਸਟਰ ਲਾਉਣ ਜੋਗੇ ਪੈਸੇ ਹੈ ਨਹੀਂ, ਪਰ ਝੰਡੇ ਪੋਸਟਰ ਇਹਨਾਂ ਦੇ ਹੋਣਗੇ, ਵੋਟ ਸਾਨੂੰ ਪੈਣੀ ਹੈ
ਹੂੰ ਹੂੰ ਤੇ lakha sidhana ਪਹੁੰਚਣਗੇ ਦਿੱਲੀ?
ਪੱਕਾ।
ਠੀਕ ਹੈ, ਬਹੁਤ ਬਹੁਤ ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਖੜਕਾ ਕੇ ਰੱਖਾਂਗੇ ਪੰਜਾਬ ਦੇ ਹੱਕਾਂ ਲਈ ਸਭ ਨੂੰ। ਠੀਕ ਹੈ ਭੈਣੇ, ਸ਼ੁਕਰੀਆ, ਮਿਹਰਬਾਨੀ।
ਸੋ ਲਗਾਤਾਰ ਬਠਿੰਡਾ 'ਚ ਪ੍ਰਚਾਰ ਕਰ ਰਹੇ ਨੇ, ਜਿੱਤ ਦਾ ਦਾਅਵਾ ਕਰ ਰਹੇ ਨੇ। ਹੋਰ ਵੀ ਇਹਨਾਂ ਨੇ ਸੀਟਾਂ ਦਾ ਜ਼ਿਕਰ ਕੀਤਾ ਕਿ ਇੱਥੇ ਇਹਨਾਂ ਦੀ ਪਾਰਟੀ ਜੋ ਹੈ, ਇੱਥੇ ਜਿਹੜੇ ਉਮੀਦਵਾਰ ਨੇ ਉਹ ਆਪਣੀ ਜਿੱਤ ਜੋ ਹੈ ਉਹ ਯਕੀਨੀ ਬਣਾਉਣਗੇ। ਬਾਕੀ ਤੁਹਾਨੂੰ ਕੀ ਲੱਗਦਾ ਹੈ, lakha sidhana ਜੋ ਮੁੱਦੇ ਚੁੱਕ ਰਹੇ ਨੇ ਉਹਨਾਂ ਮੁੱਦਿਆਂ ਨਾਲ ਤੁਸੀਂ ਕਿੰਨੇ ਸਹਿਮਤ ਹੋ? ਕੀ ਲੱਗਦਾ ਹੈ ਬਠਿੰਡਾ ਦਾ ਮੁਕਾਬਲਾ ਕਿੰਨਾ ਦਿਲਚਸਪ ਹੋ ਸਕਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਉਮੀਦਵਾਰਾਂ ਨਾਲ ਜੋ ਰੂਬਰੂ ਹੋਈਏ, ਉਹਨਾਂ ਦੇ ਮੁੱਦੇ, ਉਹਨਾਂ ਦੀ ਗੱਲਬਾਤ ਤੁਹਾਡੇ ਤੱਕ ਪਹੁੰਚਾਈਏ। ਜਿਹੜੇ ਉਮੀਦਵਾਰ ਸਮਾਂ ਦੇ ਰਹੇ ਨੇ, ਅਸੀਂ ਉਹਨਾਂ ਤੱਕ ਪਹੁੰਚ ਰਹੇ ਹਾਂ, ਜਿਹੜੇ ਨਹੀਂ ਦੇ ਰਹੇ ਤੇ ਉਹਨਾਂ ਦੇ ਜੋ ਭਾਸ਼ਣ ਤੁਹਾਨੂੰ ਸੁਣਾ ਰਹੇ ਹਾਂ ਤੇ ਲਗਾਤਾਰ ਅਸੀਂ ਲੋਕਾਂ ਦੀ ਰਾਏ ਜੋ ਹੈ ਉਹ ਵੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਬਠਿੰਡਾ।